ਸਾਡੀ ਯਮੁਨਾ ਦੀ ਕੋਈ ਗੱਲ ਹੀ ਨਹੀਂ ਕਰਦਾ।
ਬਿਲਕੁਲ।
ਬਈ ਯਮੁਨਾ ਪਹਿਲਾਂ ਸਾਡੇ ਨਾਲ ਰਿਪੇਰੀਅਨ ਸੀਗੀ ਤੇ ਉਹ ਯਮੁਨਾ ਦਾ ਪਾਣੀ ਪਹਿਲਾਂ ਇਹ 10 ਸਾਲ ਤਾਂ ਇਹ ਸਾਫ਼ ਕਰਦੇ ਉੱਥੋਂ ਨਿਕਲਿਆ ਏ।
ਜੀ। ਜੀ।
ਉਦੋਂ ਪਹਿਲਾਂ ਬੀਜੇਪੀ ਸਾਫ਼ ਕਰਦੀ ਸੀ, ਹੁਣ ਫਿਰ ਇਹ ਸਾਫ਼ ਕਰਦੀ ਨਿਕਲਿਆ ਏ। ਵੀ ਉਹਨੂੰ ਸਾਫ਼ ਕਰਕੇ ਪੀ ਲਓ ਯਾਰ, ਕੌਣ ਰੋਕਦਾ ਤੁਹਾਨੂੰ, ਕੌਣ ਮਨਾ ਕਰਦਾ? ਜਿਹੜੀ ਚੀਜ਼ ਪੰਜਾਬ ਦੀ ਆ ਉਹ ਸਾਰਿਆਂ ਦੀ ਸਾਂਝੀ ਆ, ਜਿਹੜੀ ਬਾਕੀ ਦੇਸ਼ ਦੀ ਆ ਉਹਨਾਂ ਉਹਨਾਂ ਸੂਬਿਆਂ ਦੀ ਆ।
ਜੀ
ਜਦੋਂ ਕੋਈ ਸਾਡੇ ਨੈਚੁਰਲ ਸੋਰਸਸ ਆ ਉਹ ਜਦੋਂ ਖੋਹਣੇ ਹੋਣ ਤੇ ਉਹਦੇ ਆਰਡਰ ਕਿਤੇ ਹੋਰ ਹੁੰਦੇ ਆ, ਤੇ ਜਦੋਂ ਕਿਤੇ ਡਾਂਗਾਂ ਖਾਣੀਆਂ ਹੋਣ ਤਾਂ ਪੰਜਾਬੀਆਂ ਨੇ ਮੂਹਰੇ ਹੋਣਾ ਹੁੰਦਾ। ਜਦੋਂ ਹਰਿਆਣੇ ਦੀ ਇਲੈਕਸ਼ਨਾਂ ਇਹ ਲੜਦੇ ਸੀਗੇ ਉਦੋਂ ਕਹਿੰਦੇ ਸੀ ਵੀ ਅਸੀਂ ਹਰ ਨੱਕੇ ਤੇ ਪਾਣੀ ਪਹੁੰਚਾ ਦੇਵਾਂਗੇ, ਇਹ ਜਾਂ ਇਹਨਾਂ ਦੇ ਸੁਪਰੀਮੋ।
ਜੀ ਜੀ ਜੀ।
ਜੋ ਤਾਂ ਇਹ 3 ਸਾਲ ਦਾ ਜਾਂ ਪਿਛਲੇ 8-10 ਸਾਲ ਦੀ ਆਮ ਆਦਮੀ ਪਾਰਟੀ ਜਿਹੜੀ ਆ ਕਰਦੀ ਆ, ਉਹ ਤਾਂ ਪਿਓਰਲੀ ਇੱਕ ਇਵੈਂਟ ਕ੍ਰੀਏਟ ਕਰਦੀ ਆ, ਤੇ ਉਸ ਇਵੈਂਟ ਕ੍ਰੀਏਟ ਕਰਕੇ ਫਿਰ ਉਹਦੀਆਂ ਫੋਟੋਆਂ ਫੋਟੋਆਂ ਵੀਡੀਓ ਬਣਾ ਕੇ, ਰੀਲਾਂ ਬਣਾ ਕੇ ਫਿਰ ਉਹ ਇਹ ਸਮਝਦੇ ਵੀ ਅਸੀਂ ਪਤਾ ਨਹੀਂ ਕਿਹੜਾ ਕੱਦੂ 'ਚ ਤੀਰ ਮਾਰਿਆ।
ਜੀ।
ਉਹਦੀ ਪੰਜਾਬ ਦੀ ਇੱਕ ਕਮੇਟੀ ਬਣਨੀ ਸੀ, ਉਹਦੀ ਨੋਟੀਫਿਕੇਸ਼ਨ ਵੀ ਇਹਨਾਂ ਨੇ ਕਰ ਦਿੱਤੀ 2022 ਜੂਨ ਦੇ ਵਿੱਚ।
ਜੀ।
ਇਹਦਾ ਮਤਲਬ ਇਹ ਹੋਇਆ ਵੀ ਇਹਨਾਂ ਨੇ ਉਸ ਕਾਨੂੰਨ ਨੂੰ ਮੰਨ ਲਿਆ। ਜਿਸ ਤਰ੍ਹਾਂ ਕੱਲ੍ਹ ਹੋਇਆ, ਮੰਨ ਲਓ ਸਾਨੂੰ ਨਾ ਤਾਂ ਉਹਦੀ ਕਾਪੀ ਦਿੱਤੀ, ਅੱਛਾ ਪੜ੍ਹ ਕੇ ਸੁਣਾਤਾ, ਕਈ ਵਾਰੀ ਤੁਹਾਨੂੰ ਇੰਨੀ ਇਮੀਡੀਏਟਲੀ ਉਹਦੀ ਤਿਆਰੀ ਵੀ ਕਰਨੀ ਹੁੰਦੀ ਹੈ।
ਹੂੰ ਠੀਕ ਹੈ ਜੀ। ਬਿਲਕੁਲ ਜੀ।
ਅੱਛਾ ਜਦੋਂ ਪੰਜਾਬ ਦੀ ਗੱਲ ਆ, ਜਦੋਂ ਖੁੱਲ੍ਹੇ ਮਨ ਦੀ ਗੱਲ ਆ, ਤੇ ਫਿਰ ਇੰਨਾ ਲੁਕਣ ਦੀ ਕੀ ਗੱਲ ਹੈ?
ਹੂੰ
ਇਹਨਾਂ ਦੀ ਹਿਸਟਰੀ ਹੋ ਗਈ ਇੱਕ ਤਾਂ ਯੂ ਟਰਨ ਮਾਰਨ ਦੀ, ਦੂਸਰਾ ਇਹ ਕਿਉਂਕਿ ਇਹਨਾਂ ਦੇ ਵਿੱਚ ਸੀਰੀਅਸਨੈਸ ਹੀ ਨਹੀਂ ਹੈ।
ਜੀ ਜੀ। ਜੀ
ਇੱਕ ਇਵੈਂਟ ਕ੍ਰੀਏਟ ਕਰਦੇ ਆ, ਉਹਦੀ ਹਾਈਪ ਕ੍ਰੀਏਟ ਕਰਦੇ, ਇੱਕ ਦੋ ਦਿਨ ਇਹਨੂੰ ਸੋਸ਼ਲ ਮੀਡੀਆ ਤੇ ਚਲਾਉਂਦੇ ਆ।
ਜੀ।
ਦੂਸਰੀ ਗੱਲ ਹੈ, ਚਲੋ ਇਹ ਗੱਲ ਠੀਕ ਹੋਈ ਵੀ ਚਲੋ ਡੈਮ ਸੇਫਟੀ ਐਕਟ ਜਿਹੜਾ ਆ ਉਹਦੀ ਕਮ ਸੇ ਕਮ ਰੈਜ਼ੋਲੂਸ਼ਨ ਤਾਂ ਪਾਇਆ।
ਜੀ।
ਆਪਾਂ ਕਹੀਏ ਰੈਜ਼ੋਲੂਸ਼ਨ ਨਾਲ ਲੜਾਈ ਮੁੱਕ ਗਈ ਹੈ, ਸ਼ੁਰੂ ਹੋਈ ਆ।
ਹੂੰ ਜੀ।
ਹੁਣ ਤਾਂ ਇਹ ਆ ਵੀ ਅਸੀਂ ਲੱਤ ਕਿੰਨੀ ਕੁ ਲਾਉਂਦੇ ਆ।
ਹੂੰ ਦੇਖਿਆ ਕਿ ਸੀਐਮ ਦਾ ਇੱਕ ਟਵੀਟ ਵੀ ਆਉਂਦਾ ਜਿਸ 'ਚ ਇਹ ਵੀ ਕਿਹਾ ਜਾਂਦਾ ਕਿ ਧਰਨੇ ਲਾਉਣੇ ਜਾਂ ਕੋਈ ਵੀ ਇੱਦਾਂ ਦੀ ਐਜੀਟੇਸ਼ਨ ਕਰਨੀ ਉਹਦੀ ਸਜ਼ਾ ਹੋਊਗੀ, ਉਹ ਉਸ ਨੂੰ
ਉਹ ਤਾਂ ਆਪਸ ਵਿੱਚ ਕੰਟਰਾਡਿਕਟਰੀ। ਦੇਖੋ ਇਹ ਅੱਜ ਕੁਛ ਹੋਰ ਕਹਿੰਦਾ, ਦੁਪਹਿਰ ਨੂੰ ਕੁਛ ਹੋਰ ਕਹਿੰਦਾ, ਸ਼ਾਮ ਨੂੰ ਕਿਤੇ ਹੋਰ ਮੁੜਿਆ ਆਉਂਦਾ।
ਜੀ। ਅੱਜ ਦੀ ਵਿਚਾਰ ਚਰਚਾ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ GurshamshirSingh. ਬੀਤੇ ਕੱਲ ਪੰਜਾਬ ਦੀ ਅਸੈਂਬਲੀ ਦੇ ਵਿੱਚ ਪਾਣੀਆਂ ਦੇ ਇਸ਼ੂਜ਼ ਦੇ ਉੱਤੇ ਇੱਕ ਸਪੈਸ਼ਲ ਸੈਸ਼ਨ ਹੋਇਆ ਤੇ ਉਸ ਤੇ ਸੱਤਾ ਪਕਸ਼ ਦੇ ਲੋਕ ਵੀ ਬੋਲੇ ਨੇ, ਜਿਹੜਾ ਵਿਰੋਧੀ ਧਿਰ ਹੈ ਉਹਦੇ ਵੱਲੋਂ ਵੀ ਜਿਹੜੀ ਭਰਵੀਂ ਹਾਜ਼ਰੀ ਹੋਈ ਹੈ। ਤੇ ਇਸ ਦੇ ਨਾਲ ਹੀ ਪੰਜਾਬ ਦੀ ਫਿਜ਼ਾ ਦੇ ਵਿੱਚ, ਦੇਸ਼ ਦੀ ਫਿਜ਼ਾ ਦੇ ਵਿੱਚ, ਵਿਦੇਸ਼ ਦੀ ਫਿਜ਼ਾ ਦੇ ਵਿੱਚ ਪੰਜਾਬ ਦੀ ਸਿਆਸਤ ਨੂੰ ਲੈ ਕੇ, ਸਿੱਖ ਸਿਆਸਤ ਨੂੰ ਲੈ ਕੇ ਵੀ ਕੁਝ ਚੀਜ਼ਾਂ ਹੋਈਆਂ ਨੇ। ਸਾਡੇ ਨਾਲ Pargat Singh ਜੀ ਨੇ, ਜਿਨ੍ਹਾਂ ਨੇ ਸ਼ਮੂਲੀਅਤ ਕੀਤੀ ਉਸ ਸੈਸ਼ਨ ਦੇ ਵਿੱਚ ਤੇ ਉਹਨਾਂ ਨੇ ਆਪਣਾ ਇੱਕ ਵਿਊ ਪੁਆਇੰਟ ਦਿੱਤਾ ਤੇ ਅਕਸਰ ਆਪਣੇ ਵਿਊ ਪੁਆਇੰਟ ਕਰਕੇ ਉਹ ਚਰਚਾ 'ਚ ਰਹਿੰਦੇ ਨੇ। ਆਪਾਂ ਉਹਨਾਂ ਤੋਂ ਜਾਣਦੇ ਹਾਂ ਕਿ ਹੁਣ ਇਹ ਜਿਹੜੀ ਸਾਰੀ ਸਟਰਗਲ ਹੈ ਉਹ ਕਿੱਥੇ ਖੜੀ ਹੈ, ਕਿੱਥੇ ਉਹ ਖੜਾ ਦੇਖਦੇ ਨੇ ਸਾਰੇ ਸਮੁੱਚੇ ਪ੍ਰਕਰਨ ਨੂੰ। ਸਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ Gurshamshir ਜੀ।
ਸਰ ਤੁਸੀਂ ਹਮੇਸ਼ਾ ਬੋਲਦੇ ਹੋ ਅਸੈਂਬਲੀ ਦੇ ਵਿੱਚ, ਕੱਲ੍ਹ ਵੀ ਤੁਸੀਂ ਬੋਲੇ, ਤਾਂ ਜਿਹੜਾ ਲਬੋ ਲਬਾਬ ਹੈ ਸਾਰੀ ਗੱਲ ਦਾ, ਉਹ ਤੁਹਾਨੂੰ ਕੀ ਲੱਗਿਆ, ਪੱਲੇ ਕੀ ਪਿਆ?
ਦੇਖੋ, ਜੋ ਤਾਂ ਇਹ 3 ਸਾਲ ਦਾ ਜਾਂ ਪਿਛਲੇ 8-10 ਸਾਲ ਦੀ ਆਮ ਆਦਮੀ ਪਾਰਟੀ ਜਿਹੜੀ ਆ ਕਰਦੀ ਆ, ਉਹ ਤਾਂ ਪਿਓਰਲੀ ਇੱਕ ਇਵੈਂਟ ਕ੍ਰੀਏਟ ਕਰਦੀ ਆ ਤੇ ਇਵੈਂਟ ਕ੍ਰੀਏਟ ਕਰਕੇ ਕੰਟੈਂਟ ਤਿਆਰ ਕਰਦੀ, ਕਿਉਂਕਿ ਸੋਸ਼ਲ ਮੀਡੀਆ ਦੀ ਪਾਰਟੀ ਆ, ਮੀਡੀਆ ਆਲਮੋਸਟ ਕੰਟਰੋਲ ਆ।
ਜੀ ਜੀ ਜੀ
ਤੁਹਾਡੇ ਵਰਗੇ ਕੁਝ 5-7 ਨੌਜਵਾਨ ਲੱਗੇ ਹੋਏ ਆ ਜਿਹੜੇ ਅਸਲੀ ਗੱਲ ਆ ਵੀ ਪੰਜਾਬ ਨੂੰ, ਪੰਜਾਬ ਦੇ ਜਿਹੜੇ ਫੋਰਥ ਪਿੱਲਰ ਦਾ ਜਿਹੜਾ ਕੰਮ ਕਰ ਰਹੇ ਆ।
ਜੀ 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 ਜੀ
ਉਹਦੇ ਵਿੱਚ ਜਿਹੜਾ ਕੱਲ੍ਹ ਦਾ ਇਵੈਂਟ ਸੀਗਾ, ਕਿਉਂਕਿ ਪਿਛਲੇ 2, 3, 4 ਦਿਨ ਦੀਆਂ ਘਟਨਾਵਾਂ ਜਿਹੜੀਆਂ ਸੀਗੀਆਂ, ਕਿਉਂਕਿ ਮੈਨੂੰ ਤਾਂ ਜਦੋਂ ਇਹ ਵੀਡੀਓ ਦੇਖੀ ਮੈਂ Bhagwant Mann ਦੀ, ਮੈਨੂੰ ਲੱਗਿਆ ਸ਼ਾਇਦ ਵੀ ਥੋੜ੍ਹਾ ਬਹੁਤਾ ਇਹ ਸੀਰੀਅਸ ਹੋਊਗਾ, ਕਿਉਂਕਿ ਸੀਰੀਅਸਨੈਸ ਤਾਂ ਇਹਨਾਂ ਦੀ, ਕਿਉਂਕਿ ਜਦੋਂ ਇਹਨਾਂ ਨੇ ਚੰਡੀਗੜ੍ਹ ਦਾ ਜਿਹੜਾ ਇਸ਼ੂ ਸੀ ਉਹ ਵਿਸਾਰ ਹੀ ਦਿੱਤਾ, ਫਿਰ ਉਹਨਾਂ ਨੂੰ 10 ਏਕੜ ਜ਼ਮੀਨ ਵਾਲੀ ਗੱਲ ਕਰ ਲਈ, ਫਿਰ ਹਰਿਆਣੇ ਦੇ ਵਿੱਚ ਜਾ ਕੇ ਇਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਜਦੋਂ ਹਰਿਆਣੇ ਦੀ ਇਲੈਕਸ਼ਨਾਂ ਇਹ ਲੜਦੇ ਸੀਗੇ, ਉਦੋਂ ਕਹਿੰਦੇ ਸੀ ਵੀ ਅਸੀਂ ਹਰ ਨੱਕੇ 'ਤੇ ਪਾਣੀ ਪਹੁੰਚਾ ਦੇਵਾਂਗੇ, ਇਹ ਜਾਂ ਇਹਨਾਂ ਦੇ ਸੁਪਰੀਮੋ।
ਜੀ ਹੂੰ ਹੂੰ ਜੀ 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 ਉਹ ਉੱਠੀ ਵੀ ਸੀ ਗੱਲ। ਹਾਂਜੀ ਜੀ ਜੀ ਜੀ
ਫਿਰ ਦਿੱਲੀ ਦੀ ਗੱਲ ਵੀ ਨਹੀਂ ਕਰਦੇ ਸੀ, ਤੇ ਉਦੋਂ ਤਾਂ ਇਹ ਪੰਜਾਬ ਨੂੰ ਵਰਤ ਲਏ ਸੀਗੇ।
ਜੀ
ਅੱਛਾ, ਹੁਣ ਇਹਨਾਂ ਦਾ ਉੱਥੇ ਤਾਂ ਕੰਮ ਕੁਮ ਘਟਿਆ ਆ, ਕਿਉਂਕਿ ਉਦੋਂ ਤਾਂ ਇਹਨੀ ਪ੍ਰਾਈਮ ਮਿਨਿਸਟਰ ਬਣਾਉਣਾ ਸੀ ਕੇਜਰੀਵਾਲ ਨੂੰ।
ਜੀ ਜੀ ਬਿਲਕੁਲ ਠੀਕ।
ਅੱਛਾ, ਉਹ ਹੁਣ ਕਿਉਂਕਿ ਇਵੈਂਟ ਕ੍ਰੀਏਟ ਕਰਦੇ ਆ, ਤੇ ਉਸ ਇਵੈਂਟ ਕ੍ਰੀਏਟ ਕਰਕੇ ਫਿਰ ਉਹਦੀਆਂ ਫੋਟੋਆਂ ਫੋਟੋਆਂ ਵੀਡੀਓ ਬਣਾ ਕੇ, ਰੀਲਾਂ ਬਣਾ ਕੇ ਫਿਰ ਉਹ ਇਹ ਸਮਝਦੇ ਵੀ ਅਸੀਂ ਪਤਾ ਨਹੀਂ ਕਿਹੜਾ ਕੱਦੂ 'ਚ ਤੀਰ ਮਾਰਿਆ।
ਹੂੰ
ਐਕਚੁਅਲੀ ਜਿਹੜਾ ਦੇਖੋ ਡੈਮ ਸੇਫਟੀ ਐਕਟ ਵੀ ਬਣਿਆ, ਉਹ ਵੀ ਬਿਲਕੁਲ ਸਾਰੇ ਸੂਬੇ ਦੇ ਸਾਰੇ ਰਾਜਾਂ ਨਾਲ ਸਰਾਸਰ ਧੱਕਾ ਆ ਬੀਜੇਪੀ ਦਾ, ਉਹਦੇ 'ਚ ਅਸਲੀਅਤ ਇਹ ਆ।
ਜੀ ਹਾਂ ਬਿਲਕੁਲ ਜੀ ਜੀ ਹੂੰ ਹੂੰ
ਲੇਕਿਨ 3 ਸਾਲ ਮਤਲਬ 2021 ਦੇ ਐਂਡ 'ਚ ਉਹ ਬਣ ਗਿਆ, ਉਹ ਰਾਜ ਸਭਾ 'ਚੋਂ ਪਾਸ ਹੋ ਗਿਆ। ਪਹਿਲਾਂ ਲੋਕ ਸਭਾ 'ਚੋਂ 2019 'ਚ ਪਾਸ ਹੋਇਆ, ਜਦੋਂ Bhagwant Mann ਵੀ ਜਾਂ ਬਾਕੀ ਹੋਰ ਵੀ ਐਮਪੀ ਵੀ ਜਿਹੜੇ ਉਹਦਾ ਹਿੱਸਾ ਸੀ।
ਹੂੰ ਜੀ ਜੀ
ਚਲੋ ਹੋ ਸਕਦਾ ਅਪੋਜ਼ ਕੀਤਾ ਹੋਵੇ, ਨਾ ਕੀਤਾ ਹੋਵੇ, ਪਰ ਸਰਕਾਰ ਨੇ ਉਹ ਬਣਾ ਦਿੱਤਾ।
ਹੂੰ ਹੂੰ
ਅੱਛਾ, ਉਹ 22 'ਚ ਜਿਹੜੀ ਉਹਦੀ ਪੰਜਾਬ ਦੀ ਇੱਕ ਕਮੇਟੀ ਬਣਨੀ ਸੀ, ਉਹਦੀ ਨੋਟੀਫਿਕੇਸ਼ਨ ਵੀ ਇਹਨਾਂ ਨੇ ਕਰ ਦਿੱਤੀ 2022 ਜੂਨ ਦੇ ਵਿੱਚ।
ਜੀ
ਇਹਦਾ ਮਤਲਬ ਇਹ ਹੋਇਆ ਵੀ ਇਹਨਾਂ ਨੇ ਉਸ ਕਾਨੂੰਨ ਨੂੰ ਮੰਨ ਲਿਆ।
ਜੀ
ਅੱਛਾ, ਉਸ ਕਾਨੂੰਨ ਉਹ ਜਿਹੜਾ ਕਾਨੂੰਨ ਹੈ ਉਹ ਬੇਸਿਕਲੀ ਸਾਡੇ ਰਹਿੰਦੇ ਖੂੰਹਦੇ ਜ਼ਖਮਾਂ 'ਤੇ ਵੀ ਲੂਣ ਆ,
ਜੀ
ਕਿਉਂਕਿ ਉਹਦੇ ਵਿੱਚ ਇਹਨਾਂ ਨੇ ਜਿੰਨਾ ਵੀ BBMB ਦਾ ਸਿਸਟਮ ਸੀਗਾ ਸਾਰਾ ਹੀ ਚੇਂਜ ਕਰ ਲਿਆ, ਸਾਰਾ ਹੀ ਉਹਦੀਆਂ ਜੋ ਜੋ ਕਿਉਂਕਿ ਜੋ ਇਹ ਮੀਟਿੰਗਾਂ ਹੋਈਆਂ 28 ਅਪ੍ਰੈਲ ਤੋਂ ਲੈ ਕੇ ਜਿਹੜਾ 2, 3, 4 ਦਿਨ ਦਾ ਘਟਨਾਕ੍ਰਮ ਸੀ, ਉਹ ਸਾਰਾ ਉਹਦੇ ਸੰਦਰਭ ਦੇ ਵਿੱਚ ਹੀ ਸੀ।
ਜੀ ਜੀ ਬਿਲਕੁਲ ਠੀਕ।
ਸੋ ਉਹ ਬੇਸਿਕਲੀ ਗੱਲ ਤਾਂ ਇਹ ਆ ਕਿ ਇੱਕ ਤਾਂ ਉਹ ਚੈਲੰਜ ਕਰ ਦਿੱਤਾ।
ਜੀ
ਉਹ ਬੇਸਿਕਲੀ ਦੇਖੋ ਇਹਨਾਂ ਨੇ ਸਾਨੂੰ ਨਾ ਤਾਂ ਜਿਸ ਤਰ੍ਹਾਂ ਕੱਲ੍ਹ ਹੋਇਆ, ਮੰਨ ਲਓ ਸਾਨੂੰ ਨਾ ਤਾਂ ਉਹਦੀ ਕਾਪੀ ਦਿੱਤੀ, ਅੱਛਾ ਪੜ੍ਹ ਕੇ ਸੁਣਾਤਾ, ਕਈ ਵਾਰੀ ਤੁਹਾਨੂੰ ਇੰਨੀ ਇਮੀਡੀਏਟਲੀ ਉਹਦੀ ਤਿਆਰੀ ਵੀ ਕਰਨੀ ਹੁੰਦੀ ਹੈ।
ਹੂੰ ਠੀਕ ਹੈ ਜੀ। ਬਿਲਕੁਲ ਠੀਕ।
ਅੱਛਾ, ਜਦੋਂ ਪੰਜਾਬ ਦੀ ਗੱਲ ਆ, ਜਦੋਂ ਖੁੱਲ੍ਹੇ ਮਨ ਦੀ ਗੱਲ ਆ, ਤਾਂ ਫਿਰ ਇੰਨਾ ਲੁਕਣ ਦੀ ਕੀ ਗੱਲ ਹੈ?
ਹੂੰ ਜੀ
ਤੇ ਉਹਦੇ ਵਿੱਚ ਕਿਉਂਕਿ ਇੱਕੋ ਹੀ, ਵੈਸੇ ਤਾਂ ਉਹ ਸੈਲਫ ਕੰਟਰਾਡਿਕਟਰੀ ਸੀ।
ਤੇ ਜਿਹੜੇ ਰੈਜ਼ੋਲੂਸ਼ਨ ਆਏ ਸੀ ਜਾਂ ਡੈਮ ਸੇਫਟੀ ਐਕਟ ਦੇ ਹਵਾਲੇ ਨਾਲ ਕੁਝ ਵੀ ਤੁਹਾਨੂੰ ਬਰੀਫਿੰਗ ਕੁਝ ਨਹੀਂ ਸੀ ਪਹਿਲਾਂ?
ਨਹੀਂ, ਕੁਝ ਬਰੀਫਿੰਗ ਨਹੀਂ ਸੀ, ਉਹ ਤਾਂ ਉੱਥੇ ਪੜ੍ਹਿਆ ਗਿਆ, ਉੱਥੇ ਪੜ੍ਹਿਆ ਗਿਆ, ਉੱਥੇ ਜਿੰਨੀ ਕੁ ਅੰਡਰਸਟੈਂਡਿੰਗ।
ਅੱਛਾ ਅੱਛਾ,
ਦੇਖੋ ਹੁੰਦਾ ਕੀ ਆ, ਮੰਨ ਲਓ ਸਪੋਜ਼ ਜੇ ਤੁਸੀਂ ਇੰਨੇ ਖੁੱਲ੍ਹੇ ਮਨ ਨਾਲ, ਤੁਸੀਂ ਉਹਨੂੰ ਇੱਕ ਦਿਨ ਪਹਿਲਾਂ ਦੇ ਦਿਓ, ਠੀਕ ਹੈ ਨਾ, ਤਾਂ ਕਿ ਅਸੀਂ ਵੀ ਤਿਆਰੀ ਕਰਕੇ ਆਈਏ।
ਬਿਲਕੁਲ ਠੀਕ ਹੈ। ਹੂੰ ਜੀ।
ਅੱਛਾ, ਇਹਦਾ ਮਤਲਬ ਕਿਤੇ ਨਾ ਕਿਤੇ, ਅੱਛਾ ਫਿਰ ਉਹਦੇ ਵਿੱਚ ਇਹ ਵੀ ਸੀਗਾ ਭਈ ਜਿਹੜਾ ਪਾਣੀ ਜਿਹੜਾ ਵੱਧ ਐਕਸੈਸ ਜਾਂਦਾ ਉਹ ਜਾਂਦਾ ਰਹੂਗਾ।
ਹਾਂ, 4000, ਹਾਂਜੀ, ਹਾਂ ਜੀ ਜੀ ਜੀ
ਹਾਂ, 4000 ਉਹ ਜਾਂਦਾ ਰਹੂਗਾ। ਤੇ ਮੇਰੇ ਕੋਲ ਆਹ ਡਾਟਾ ਮੈਂ ਮਤਲਬ ਅੱਜ ਹੀ ਉਸ ਸਾਰੀ ਗੱਲ ਤੇ ਆਹ ਦੇਖੋ ਨਾ, ਹੁਣ ਆਹ 2022, ਆਹ 22, 23, 24 ਤੇ 25 ਦਾ ਆ।
ਹਾਂਜੀ ਹਾਂਜੀ ਜੀ
ਆਹ ਦੇਖੋ, ਹਰਿਆਣੇ ਨੇ ਅਬਵ ਸ਼ੇਅਰ ਪਰਸੈਂਟੇਜ ਦੇ ਵਿੱਚ ਇੱਥੇ 18.93 ਲਿਆ, ਇਹ 2022 ਦੀ ਗੱਲ ਆ।
ਜੀ ਹੂੰ ਹੂੰ ਜੀ
ਇੱਥੇ 18.68 ਲਿਆ, ਇਹ 23 ਦੀ ਗੱਲ ਆ।
ਹੂੰ
ਇੱਥੇ 16.68 ਲਿਆ ਤੇ ਇੱਥੇ ਜਿਹੜਾ 25 ਦੇ ਵਿੱਚ ਆਣ ਕੇ ਇਹਨਾਂ ਨੇ ਜਿਹੜਾ ਹੈ ਹਜੇ ਹੋਰ ਐਕਸੈਸ ਕਰਨਾ, ਕਿਉਂਕਿ ਇਹ ਜਿਹੜਾ ਇਹ ਮੇਰੇ ਕੋਲ ਡਾਟਾ ਹੈਗਾ, ਇਹ ਅਪਡੇਟਡ ਨਹੀਂ ਹੈਗਾ।
ਛੱਡ ਲਿਆ, ਹਾਂਜੀ ਜੀ। ਇਹ ਹਜੇ ਤੱਕ 24 ਤੱਕ ਹੀ ਹੈ।
ਹਾਂ, ਇਹ 24 ਤੱਕ ਹੀ ਆ।
ਹਾਂ ਜੀ ਜੀ ਜੀ
ਸੋ ਜੇ ਇੰਨਾ ਇੰਨਾ ਇਹ ਐਕਸੈਸ ਦੇਈ ਜਾਂਦੇ ਆ, ਕੱਲ੍ਹ ਬੜਕਾਂ ਤਾਂ ਬੜੀਆਂ ਮਾਰਦੇ ਸੀ ਵੀ ਅਸੀਂ ਤਾਂ ਹੁਣ ਇੱਕ ਬੂੰਦ ਨਹੀਂ ਦੇਣੀ ਹੁਣ।
ਹੂੰ ਹੂੰ ਹੂੰ
ਅੱਛਾ, ਜਦੋਂ ਆਹ ਦਿੱਤਾ ਆ, ਫਿਰ ਤੁਸੀਂ ਕਿਹੜੇ ਮਨ ਨਾਲ ਕਹਿੰਦੇ ਆ ਤੇ ਕਿਹੜੇ ਮੂੰਹ ਨਾਲ ਕਹਿੰਦੇ ਆ?
ਜੀ ਜੀ
ਕਿਉਂਕਿ ਇਹਨਾਂ ਦੀ ਹਿਸਟਰੀ ਹੋ ਗਈ ਇੱਕ ਤਾਂ ਯੂ ਟਰਨ ਮਾਰਨ ਦੀ, ਦੂਸਰਾ ਇਹ ਕਿਉਂਕਿ ਇਹਨਾਂ ਦੇ ਵਿੱਚ ਸੀਰੀਅਸਨੈਸ ਹੀ ਨਹੀਂ ਹੈ।
ਜੀ ਜੀ ਜੀ
ਇੱਕ ਇਵੈਂਟ ਕ੍ਰੀਏਟ ਕਰਦੇ ਆ, ਉਹਦੀ ਹਾਈਪ ਕ੍ਰੀਏਟ ਕਰਦੇ, ਇੱਕ ਦੋ ਦਿਨ ਇਹਨੂੰ ਸੋਸ਼ਲ ਮੀਡੀਆ ਤੇ ਚਲਾਉਂਦੇ ਆ।
ਜੀ।
ਦੇਖੋ ਹੁਣ ਤਾਂ ਮੈਂ ਤਾਂ ਕਿਉਂਕਿ ਕੱਲ੍ਹ ਇੰਡਸ ਵਾਟਰ ਟ੍ਰੀਟੀ ਦੀ ਵੀ ਗੱਲ ਕੀਤੀ, ਕਿਉਂਕਿ ਐਕਚੁਅਲੀ ਜਦੋਂ 1960 ਦੇ ਵਿੱਚ ਵਰਲਡ ਬੈਂਕ ਦੇ ਜ਼ਰੀਏ ਇਹ ਟ੍ਰੀਟੀ ਹੋਈ ਆ, ਤੇ ਉਸ ਟ੍ਰੀਟੀ ਦੇ ਵਿੱਚ ਬੇਸਿਕ ਤਾਂ ਪੰਜਾਬ ਉਹਦਾ ਓਨਰ ਸੀ।
ਹਾਂ, ਤੁਸੀਂ ਗੱਲ ਕੀਤੀ, ਹਾਂਜੀ ਜੀ ਹੂੰ ਓਨਰ ਸੀਗਾ। ਪਹਿਲਾ ਐਗਰੀਮੈਂਟ ਤਾਂ ਦੋਨਾਂ ਪੰਜਾਬਾਂ ਦਾ ਹੀ ਹੈ ਜਿਹੜਾ 48 ਦਾ।
ਹਾਂ, ਉਦੋਂ ਪਹਿਲਾਂ ਜਿਹੜਾ ਐਗਰੀਮੈਂਟ ਪੰਜਾਬਾਂ ਦਾ, ਕਿਉਂਕਿ ਉਹ ਇੰਟਰਨੈਸ਼ਨਲ ਟ੍ਰੀਟੀ ਸੀ ਤੇ ਉਹਦੇ ਵਿੱਚ ਨੈਚੁਰਲੀ ਆ ਦੋ ਦੇਸ਼ਾਂ ਨੇ ਕਰਨੀ ਸੀ, ਤੇ ਉਹਦੇ ਵਿੱਚ ਹਿੰਦੁਸਤਾਨ ਦੀ ਸਰਕਾਰ ਨੇ।
ਹਾਂਜੀ ਹੂੰ ਹਾਂਜੀ, ਬਿਲਕੁਲ ਠੀਕ ਹੈ। ਹੂੰ
ਅੱਛਾ, ਜੇ ਉਹ ਰੀਵਿਜ਼ਿਟ ਹੋ ਸਕਦਾ, ਜੇ ਉਹਦੀ ਦੁਬਾਰਾ ਗੱਲਬਾਤ ਹੋ ਸਕਦੀ ਹੈ ਜਿਹੜੀ ਆਲਰੇਡੀ ਗਵਰਨਮੈਂਟ ਆਫ ਇੰਡੀਆ ਨੇ ਸਟਾਰਟ ਕੀਤੀ ਹੋਈ ਹੈ।
ਜੀ, ਬਿਲਕੁਲ ਬਿਲਕੁਲ।
ਮੈਨੂੰ ਲੱਗਦਾ ਕਿ ਇਹਨਾਂ ਨੇ ਵਰਲਡ ਬੈਂਕ ਨੂੰ ਵੀ ਕੋਈ ਨਾ ਕੋਈ ਇਨਫੋਰਮ ਕੀਤਾ ਹੋਊ ਜਾਂ ਚਿੱਠੀ ਲਿਖੀ ਹੋਊਗੀ,
ਹੂੰ ਹਾਲਾਂਕਿ ਉਹਦੇ 'ਚ ਕਿਹਾ ਜਾ ਰਿਹਾ ਵੀ ਐਗਜ਼ਿਟ ਕਲੌਜ਼ ਕੋਈ ਨਹੀਂ ਹੈਗੀ ਉਸ ਟ੍ਰੀਟੀ ਦੀ।
ਉਹ ਹੋ ਸਕਦਾ, ਪਰ ਮੇਰੇ ਕਹਿਣ ਦਾ ਮਤਲਬ ਉਹਨੂੰ ਦੁਬਾਰਾ ਵਿਚਾਰ ਤਾਂ ਅਧੀਨਤਾ ਹੈ, ਆ ਗਿਆ।
ਹਾਂਜੀ ਹਾਂਜੀ ਹਾਂ, ਆ ਗਿਆ ਆ ਗਿਆ।
ਤੇ ਜੇ ਉਹ ਵਿਚਾਰ ਅਧੀਨ ਆ ਸਕਦਾ ਤੇ ਪੰਜਾਬ ਦੇ ਜਿਹੜੇ ਪਾਣੀ ਆ, ਮੈਂ ਨਹੀਂ ਕਹਿੰਦਾ ਕਿਹੜੀ ਸਰਕਾਰ ਨੇ ਗਲਤੀਆਂ ਕੀਤੀਆਂ, ਕੀ ਕੀਤਾ, ਜੋ ਦੇਖੋ ਹੋਇਆ ਤਾਂ ਪੰਜਾਬ ਨਾਲ ਹੀ ਧੱਕਾ ਆ।
ਹਾਂਜੀ ਜੀ ਬਿਲਕੁਲ।
ਤੇ ਉਹ ਜਿਹੜੀਆਂ ਗਲਤੀਆਂ ਆ ਸਾਨੂੰ ਰੀਵਿਜ਼ਿਟ ਕਰਨੀਆਂ ਚਾਹੀਦੀਆਂ, ਦੁਬਾਰਾ ਵਿਚਾਰ ਕਰਨਾ ਚਾਹੀਦਾ।
ਹੂੰ
ਵਿਚਾਰ ਕਰਕੇ ਦੇਖੋ, ਹੁਣ ਇੱਕ ਪਾਸੇ ਤਾਂ ਸਾਨੂੰ ਅਸੀਂ ਕਿੰਨਾ ਕੁ ਚਿਰ ਇਹ ਗੱਲਾਂ ਸੁਣੀ ਜਾਵਾਂਗੇ ਵੀ ਇਹ ਕਦੀ ਕਹਿੰਦੇ ਦੇਸ਼ ਪ੍ਰੇਮੀ ਆ, ਕਦੀ ਕਹਿੰਦੇ ਦੇਸ਼ ਧਰੋਹੀ ਆ।
ਹੂੰ
ਅੱਛਾ, ਪੰਜਾਬ ਕਹਿੰਦੇ ਜੀ ਪਾਣੀ ਤਾਂ ਸਾਰਿਆਂ ਦਾ ਸਾਂਝਾ, ਵੀ ਐਂ ਕਰੋ ਸਾਰਾ ਕੁਝ ਹੀ ਸਾਂਝਾ ਕਰ ਲਓ।
ਜੀ
ਵੀ ਜੇ ਤੁਸੀਂ ਪਾਣੀ ਦੀ ਗੱਲ ਕਰਦੇ ਹੋ, ਮੰਨ ਲਓ ਕਿਤੇ ਉਹ ਕੋਈ ਤੇਲ ਨਿਕਲਦਾ, ਕਿਤੇ ਉਹ ਕੋਈ ਹੋਰ ਖਣਿਜ ਨਿਕਲਦੇ ਆ, ਕਿਤੇ ਉਹ ਕੋਲਾ ਨਿਕਲਦਾ, ਫਿਰ ਸਾਰਾ ਹੀ ਇਕੱਠਾ ਕਰ ਲਓ।
ਜੀ ਜੀ
ਜਿੱਦਾਂ ਫਾਈਨਾਂਸ ਕਮਿਸ਼ਨ ਆ, ਉਹਦੇ ਵਾਂਗ ਇਕੱਠਾ ਕਰ ਲਓ ਤਾਂ ਫਿਰ ਵੰਡ ਲਓ।
ਜੀ। ਹੂੰ।
ਅੱਛਾ, ਜਿਹੜੀ ਚੀਜ਼ ਪੰਜਾਬ ਦੀ ਆ ਉਹ ਸਾਰਿਆਂ ਦੀ ਸਾਂਝੀ ਆ, ਜਿਹੜੀ ਬਾਕੀ ਦੇਸ਼ ਦੀ ਆ ਉਹਨਾਂ ਉਹਨਾਂ ਸੂਬਿਆਂ ਦੀ ਆ।
ਜੀ। ਜੀ ਬਿਲਕੁਲ। ਪਰ ਸਰ, ਤੁਸੀਂ ਕੀ ਸਮਝਦੇ ਹੋ, ਇਹ ਸਾਰਾ ਕੁਝ ਹੈਗਾ ਸੀ, ਪਰ ਉੱਥੇ ਸਾਰੇ ਕੱਲ੍ਹ ਇਕੱਠੇ ਹੋਏ, ਉੱਥੇ ਡੈਮ ਸੇਫਟੀ ਐਕਟ ਦੇ ਖਿਲਾਫ ਵੀ ਰੈਜ਼ੋਲੂਸ਼ਨ ਪਿਆ, ਸਾਰੀਆਂ ਗੱਲਾਂ ਕੁਝ ਹੋਈਆਂ, ਮਤਲਬ ਕਿ ਉਹਦੀ ਤੁਸੀਂ ਵਜ੍ਹਾ ਕੀ ਮੰਨਦੇ ਹੋ ਫਿਰ?
ਨਹੀਂ, ਉਹ ਇੱਕ ਤਾਂ ਮੈਨੂੰ ਤਾਂ ਜਿੰਨਾ ਕੁ ਲੱਗਿਆ, ਇੱਕ ਤਾਂ ਇਵੈਂਟ ਕ੍ਰੀਏਟ ਕੀਤਾ, ਦੂਸਰੀ ਗੱਲ ਹੈ ਚਲੋ ਇਹ ਗੱਲ ਠੀਕ ਹੋਈ ਵੀ ਚਲੋ ਡੈਮ ਸੇਫਟੀ ਐਕਟ ਜਿਹੜਾ ਆ ਉਹਦੀ ਕਮ ਸੇ ਕਮ ਰੈਜ਼ੋਲੂਸ਼ਨ ਤਾਂ ਪਾਇਆ।
ਹੂੰ। ਜੀ। ਜੀ।
ਆਪਾਂ ਕਹੀਏ ਰੈਜ਼ੋਲੂਸ਼ਨ ਨਾਲ ਲੜਾਈ ਮੁੱਕ ਗਈ ਹੈ, ਸ਼ੁਰੂ ਹੋਈ ਆ।
ਹੂੰ। ਜੀ।
ਹੁਣ ਤਾਂ ਇਹ ਆ ਵੀ ਅਸੀਂ ਲੱਤ ਕਿੰਨੀ ਕੁ ਲਾਉਂਦੇ ਆ।
ਹੂੰ।
ਦੇਖੋ ਪੋਲੀਟੀਕਲੀ ਅਸੀਂ ਕਿੰਨਾ ਕੁ ਖੜਾ ਹੁੰਨੇ ਆ।
ਤੁਸੀਂ ਹੂੰ।
ਬਾਕੀ ਚਲੋ ਉੱਥੇ ਬੰਦਿਆਂ ਨੇ ਇਹ ਵੀ ਕਿਹਾ ਵੀ ਦੇਖੋ ਜੀ ਉਹ ਸਾਡਾ ਮੈਂਬਰ ਬਦਲ ਦਿੱਤਾ, ਸਾਡਾ ਐਂ ਕਰ ਦਿੱਤਾ। ਜਦੋਂ ਸਾਰੇ 5500 ਦੇ 5500 ਡੈਮ ਹੀ ਉਹਨੇ ਆਪਣੇ ਅੰਡਰ ਲੈ ਲਏ, ਠੀਕ ਹੈ ਨਾ।
ਲੈ ਲਈ, ਹਾਂਜੀ। ਹੂੰ।
ਔਰ ਸਾਊਥ ਵੱਲ ਇਸ ਕਰਕੇ ਨਹੀਂ ਮੂੰਹ ਕਰਦੇ ਵੀ ਉੱਥੇ ਦੇ ਪੋਲੀਟੀਕਲ ਸਿਸਟਮ ਜਿਹੜੇ ਤਕੜੇ ਹੈਗੇ ਆ, ਉਹ ਆਪਣੇ ਆਪਣੇ ਸੂਬੇ ਲਈ ਫਾਈਟ ਕਰਦੇ ਆ।
ਹੂੰ। ਜੀ।
ਅਸੀਂ ਆਪਣੇ ਆਪਣੇ ਸੂਬੇ ਲਈ ਫਾਈਟ ਨਹੀਂ ਕਰਦੇ, ਸਾਡੇ ਤਾਂ ਕੋਈ ਨਾ ਕੋਈ ਵਿੱਚੋਂ ਗਦਾਰ ਨਿਕਲਿਆ ਆਉਂਦਾ, ਕੋਈ ਕੁਛ ਨਿਕਲਿਆ ਆਉਂਦਾ, ਕੋਈ ਕੁਛ ਨਿਕਲਿਆ ਆਉਂਦਾ, ਤੇ ਉਹ ਫਿਰ ਹੌਲੀ ਹੌਲੀ ਸਾਡਾ ਨੁਕਸਾਨ ਕਰੀ ਜਾਂਦੇ ਆ।
ਹੂੰ। ਹੂੰ। ਜੀ।
ਸੋ ਇਸ ਕਰਕੇ ਇਹ ਮੈਨੂੰ ਲੱਗਦਾ ਜਿਹੜੀਆਂ ਸਾਰੀਆਂ ਚੀਜ਼ਾਂ ਆ, ਇਹਨੂੰ ਪੰਜਾਬੀਆਂ ਨੂੰ ਇਹਦੇ ਤੇ ਪਹਿਰਾ ਦੇਣ ਦੀ ਜ਼ਰੂਰਤ ਆ।
ਹੂੰ।
ਮੈਂ ਕੱਲ੍ਹ ਇੱਕ ਇਹ ਸੁਜੈਸ਼ਨ ਵੀ ਦਿੱਤਾ ਸੀ ਵੀ ਇਹਦੇ ਤੇ ਇੱਕ ਐਕਸਪਰਟ ਕਮੇਟੀ ਬਣਾ ਦਿਓ।
ਤੁਹਾਨੂੰ ਲੱਗਦਾ ਜੀ। ਹੂੰ।
ਐਕਸਪਰਟ, ਦੇਖੋ ਸਰਕਾਰਾਂ ਆਉਂਦੀਆਂ ਜਾਂਦੀਆਂ, ਬਿਊਰੋਕਰੈਟ ਆ ਅੱਜ ਉਸ ਕੁਰਸੀ ਤੇ ਆ, ਕੱਲ੍ਹ ਨੂੰ ਉਸ ਕੁਰਸੀ ਤੇ ਆ, ਪਰਸੋਂ ਨੂੰ ਉਸ ਕੁਰਸੀ ਤੇ ਆ, ਲੇਕਿਨ ਇੱਦਾਂ ਦੇ ਐਕਸਪਰਟਸ ਜਿਹੜੇ ਪੰਜਾਬ ਦੇ ਹੋਣ, ਜਿਹੜੇ ਉਹ ਹਿੱਤ ਜਿਹੜੇ ਆ, ਚਾਹੇ ਸਰਕਾਰ ਕਿਸੇ ਦੀ ਵੀ ਹੋਵੇ।
ਜੀ। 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 ਹੂੰ। ਜੀ।
ਮੈਂ ਕੱਲ੍ਹ ਐਗਜ਼ਾਮਪਲ ਦਿੱਤੀ, ਮੰਨ ਲਓ BSF 50 kilometre ਆ ਗਈ, ਸਾਰਿਆਂ ਨੇ ਰੈਜ਼ੋਲੂਸ਼ਨ ਪਾ ਦਿੱਤਾ, ਆਲ ਪਾਰਟੀ ਮੀਟਿੰਗ ਹੋ ਗਈ।
ਹਾਂਜੀ। ਬਿਲਕੁਲ।
ਉਹ ਇਹ ਉਦੋਂ ਓਪੋਜੀਸ਼ਨ ਦੇ ਵਿੱਚ ਸੀ ਤੇ ਅੱਜ ਇਹਨਾਂ ਨੂੰ ਕਿਸੇ ਨੂੰ ਪਤਾ ਕਰੋ ਵੀ ਹਾਂ ਵੀ ਉਹਨੂੰ ਕੋਈ ਫੋਲੋ ਕਰਦਾ ਕਿ ਨਹੀਂ ਕਰਦਾ, ਕੋਈ ਬਾਬੂ ਫੋਲੋ ਕਰਦਾ ਕਿ ਨਹੀਂ ਕਰਦਾ, ਕਿਉਂਕਿ ਸਾਡੇ ਜਿਹੜੇ ਸੀਰੀਅਸ ਇਸ਼ੂ ਆ ਉਹ ਇਸੇ ਤਰ੍ਹਾਂ ਹੀ ਵਿਸਰ ਜਾਂਦੇ ਆ।
ਜੀ। ਜੀ। ਹੂੰ। ਜੀ। ਤੇ ਤੁਹਾਨੂੰ ਲੱਗਦਾ, ਤੁਸੀਂ ਬਾਬੂਆਂ ਦਾ ਜ਼ਿਕਰ ਕੀਤਾ, ਇਸ ਪ੍ਰਕਰਨ ਦੇ ਹਵਾਲੇ ਨਾਲ ਵੀ ਜਿਹੜੇ ਪੰਜਾਬ ਦੇ ਆਫੀਸਰ ਨੇ ਉਹਨਾਂ ਦਾ ਵੀ ਬੜਾ ਗੁਣਗਾਨ ਹੋ ਰਿਹਾ ਕਿ ਉਹਨਾਂ ਨੇ ਜਿਸ ਢੰਗ ਦੇ ਨਾਲ।
ਨਹੀਂ ਚਲੋ ਕਿਸ਼ਨ ਕੁਮਾਰ ਬੇਸਿਕਲੀ ਦੇਖੋ, ਕਿਸ਼ਨ ਕੁਮਾਰ ਚਲੋ ਜਿੱਥੇ ਵੀ ਜਾਂਦਾ ਹੈਗਾ ਉਹ ਕਿਤੇ ਕਿਤੇ ਨਾ ਕਿਤੇ ਤਾਂ ਉਹ ਮਤਲਬ ਠੀਕ ਕੰਮ, ਹਾਂ ਕੰਮ ਕਰਦਾ ਹੈਗਾ।
ਜੀ। ਹੂੰ। ਅਪਰਾਈਟ ਆਫੀਸਰ। ਹੂੰ, ਠੀਕ ਹੈ। ਠੀਕ ਹੈ ਜੀ।
ਬਾਕੀ ਹੋਰ ਦੇਖੋ, ਬਾਕੀ ਤਾਂ ਸਮੇਂ ਦੇ ਨਾਲ ਬਦਲ ਬਦਲ ਜਾਂਦੇ ਆ, ਥੋੜ੍ਹਾ ਬਹੁਤਾ ਰਿਜਿਡ ਹੈਗਾ ਆ, ਉਹ ਮਿਹਨਤ ਵੀ ਕਰਦਾ ਰਹਿੰਦਾ।
ਹੂੰ। ਜੀ ਜੀ ਜੀ। ਹੂੰ।
ਸੋ ਮੇਰੇ ਕਹਿਣ ਦਾ ਮਤਲਬ ਹੈ ਬਿਊਰੋਕ੍ਰੇਸੀ ਸਾਨੂੰ ਤਕੜੀ ਚਾਹੀਦੀ ਹੈਗੀ ਆ ਬਈ ਜਦ ਬਈ ਉਹ
ਹੂੰ, ਚੜੀ ਤਕੜੀ ਚਾਹੀਦੀ ਹੈ। ਪਰ ਇਹ ਬਿਊਰੋਕਰੈਟਿਕ ਲੜਾਈ ਨਹੀਂ ਹੈਗੀ ਇਹ ਘੱਟੋ ਘੱਟ।
ਇਹ ਬਿਊਰੋਕਰੈਟਿਕ ਲੜਾਈ ਨਹੀਂ ਹੈ। ਦੇਖੋ ਬਿਊਰੋਕਰੈਟ ਦੇ ਸਰਟਨ ਲਿਮਿਟਸ ਹੁੰਦੇ ਆ, ਠੀਕ ਹੈ ਨਾ।
ਹੂੰ। ਜੀ।
ਅੱਛਾ ਕੋਈ ਥੋੜ੍ਹਾ ਬਹੁਤਾ ਕਹਿ ਲਓ ਜਿਹਨੂੰ ਕਮਲਾ ਕਹਿ ਲਓ, ਹੈ ਨਾ, ਕਮਲੇ ਹੀ ਆ ਨਾ ਅੱਜ ਕੱਲ੍ਹ ਤਾਂ ਜਿਹੜੇ ਸਿਸਟਮ ਦੇ ਨਾਲ ਨਹੀਂ ਚੱਲਦੇ, ਠੀਕ ਆ, ਚਾਹੇ ਉਹ ਪੋਲੀਟੀਸ਼ੀਅਨ ਹੋਵੇ, ਚਾਹੇ ਉਹ ਬਿਊਰੋਕਰੈਟ ਹੋਵੇ, ਚਾਹੇ ਉਹ ਤੁਹਾਡੇ ਵਾਲੇ ਪੱਤਰਕਾਰ ਹੋਣ, ਠੀਕ ਆ ਨਾ, ਬਹੁਤੇ ਤਾਂ ਵਹਿ ਜਾਂਦੇ ਆ, ਠੀਕ ਹੈ ਨਾ।
ਹੂੰ। <laughs> ਠੀਕ, ਬਿਲਕੁਲ ਠੀਕ ਹੈ। ਹਾਂ, ਇੱਕ ਅੱਧਾ ਹੁੰਦਾ ਹੀ ਹੈ। ਹਾਂਜੀ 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 ਹਾਂਜੀ। ਬਿਲਕੁਲ ਠੀਕ ਹੈ।
ਸੋ ਇਸ ਕਰਕੇ ਉਹ ਮੈਨੂੰ ਲੱਗਦਾ ਉਹ ਕਮਲਿਆਂ ਕਰਕੇ ਥੋੜ੍ਹਾ ਜਿਹਾ ਸਿਸਟਮ ਖੜਾ ਹੈਗਾ, ਅਦਰਵਾਈਜ਼ ਤਾਂ ਬਾਕੀ ਤਾਂ ਮੁੱਕ ਗਿਆ।
ਹੂੰ। ਤਾਂ ਤੁਸੀਂ ਸਮਝਦੇ ਹੋ ਕਿ ਪੋਲੀਟੀਕਲ ਫਾਈਟ, ਜਿੱਦਾਂ ਫਾਰਮ ਪ੍ਰੋਟੈਸਟ ਦੇ ਟਾਈਮ ਤੇ ਇੱਕ ਐਜੀਟੇਸ਼ਨ ਚੱਲੀ, ਇੱਕ ਮੂਵਮੈਂਟ ਚੱਲੀ, ਉਹਦੇ 'ਚ ਸਾਰੀਆਂ ਪਾਰਟੀਆਂ ਨੂੰ ਆਉਣਾ ਪਿਆ, ਉਹਦੀ ਹਾਂ 'ਚ ਹਾਂ ਮਿਲਾਉਣੀ ਪਈ, ਉਹ ਐਜੀਟੇਸ਼ਨ ਦੀ ਆਪਣੀ ਇੱਕ ਤਾਕਤ ਸੀ। ਤੇ ਜੇ ਹੁਣ ਚਾਹੇ ਉਸ ਪਾਣੀ ਦਾ ਮਸਲਾ ਹੈ, ਚਾਹੇ ਕੋਈ ਹੋਰ ਮਸਲਾ ਆ ਜਾਂਦਾ।
ਦੇਖੋ ਸਾਨੂੰ ਜਿਹੜੇ ਜਿਹੜੇ ਵੀ ਸਾਨੂੰ ਇਸ਼ੂਜ਼ ਹੈਗੇ ਆ, ਦੇਖੋ ਐਜੂਕੇਸ਼ਨ 'ਤੇ ਸਾਨੂੰ Basically ਨਿਊ ਐਜੂਕੇਸ਼ਨ ਪਾਲਿਸੀ, ਦੇਖੋ ਇਹਨਾਂ ਨੇ ਜਾ ਕੇ ਮੀਟਿੰਗ ਵੀ ਕੀਤੀ ਸਾਊਥ ਦੇ ਵਿੱਚ ਤੇ ਉਹਦਾ ਵਿਰੋਧ ਵੀ ਨਹੀਂ ਕੀਤਾ, ਉਹਨੂੰ ਐਕਸੈਪਟ ਕਰ ਲਿਆ, ਠੀਕ ਹੈ ਨਾ?
ਨਿਊ education policy ਦਾ ਮਸਲਾ। ਬਿਲਕੁਲ ਠੀਕ। ਹੂੰ ਹੂੰ
ਅੱਛਾ, ਮੰਨ ਲਓ ਫਿਰ ਉਹਦਾ ਉੱਥੇ ਜਾਣ ਦਾ ਕੀ ਫਾਇਦਾ? ਇਹਦਾ ਮਤਲਬ ਇਹ ਹੋਇਆ ਵੀ ਤੁਸੀਂ ਇੱਕ ਕੰਟੈਂਟ ਤਿਆਰ ਕਰਦੇ ਆ, ਤੁਸੀਂ ਰਲੇ ਹੋਏ ਆ ਬੀਜੇਪੀ ਨਾਲ, ਠੀਕ ਹੈ ਨਾ?
ਹੂੰ ਜੀ। ਹੂੰ
ਤੇ ਅਲਟੀਮੇਟਲੀ ਹੁਣ ਮੈਨੂੰ ਨਹੀਂ ਸਮਝ ਆਉਂਦੀ ਵੀ ਇਹਦਾ ਜੇ ਤਾਂ ਇਹਨੂੰ ਫੋਲੋ ਕਰਦੇ ਹੈਗੇ ਆ, ਜੇ ਸਿਰਫ ਇੱਕ ਈਵੈਂਟ ਆ, ਈਵੈਂਟ ਇਹ ਕੱਲ੍ਹ ਪਰਸੋਂ ਤੱਕ ਫਿਰ ਮੁੱਕ ਜਾਣਾ, ਫਿਰ ਉਹ ਜਿੰਨੀਆਂ ਰੀਲਾਂ, ਕਿਉਂਕਿ ਉਹ ਜਿਹੜੀ ਉਹ ਮੇਰੇ ਖਿਆਲ ਡੈਮ ਨੂੰ ਬੰਦ ਕਰਨ ਵਾਲੀ ਤੇ ਫਲਾਨੀ ਤੇ ਤਿਮਕੜੀ,
ਜੀ। ਹੂੰ। ਤੇ ਇੱਕ ਜਦੋਂ ਤੁਸੀਂ ਪੋਲੀਟੀਕਲ ਸਟਰਗਲ ਦੀ ਆਪਾਂ ਗੱਲ ਕਰ ਰਹੇ ਹਾਂ, ਉਹਦੇ ਵਿੱਚ ਹੀ ਆਪਾਂ ਦੇਖਿਆ ਕਿ ਸੀਐਮ ਦਾ ਇੱਕ ਟਵੀਟ ਵੀ ਆਉਂਦਾ ਜਿਹਦੇ 'ਚ ਇਹ ਵੀ ਕਿਹਾ ਜਾਂਦਾ ਕਿ ਧਰਨੇ ਲਾਉਣੇ ਜਾਂ ਕੋਈ ਵੀ ਇੱਦਾਂ ਦੀ ਐਜੀਟੇਸ਼ਨ ਕਰਨੀ, ਉਹਦੀ ਸਜ਼ਾ ਹੋਊਗੀ, ਉਹ ਉਸ ਨੂੰ।
ਉਹ ਤਾਂ ਆਪਸ ਵਿੱਚ ਕੰਟਰਾਡਿਕਟਰੀ। ਦੇਖੋ, ਇਹ ਅੱਜ ਕੁਛ ਹੋਰ ਕਹਿੰਦਾ, ਦੁਪਹਿਰ ਨੂੰ ਕੁਛ ਹੋਰ ਕਹਿੰਦਾ, ਸ਼ਾਮ ਨੂੰ ਕਿਤੇ ਹੋਰ ਮੁੜਿਆ ਆਉਂਦਾ।
ਜੀ।
ਸੋ ਇਸ ਕਰਕੇ ਮੈਂ ਤਾਂ ਇਹ ਕਿਉਂਕਿ ਇਹ ਬਿਹੇਵੀਅਰ ਹੁੰਦਾ ਇਹ ਕਿਸੇ ਵੀ ਪਾਰਟੀ ਦਾ, ਕਿਸੇ ਵੀ ਇੰਡੀਵਿਜੂਅਲ।
ਹੂੰ ਹੂੰ। ਨਹੀਂ, ਤੁਹਾਨੂੰ ਕੀ ਲੱਗਦਾ ਵੀ ਉਹ ਇੱਕ ਅਣਜਾਣ ਨੇ ਇਸ ਗੱਲ ਤੋਂ ਜਾਂ ਮਤਲਬ?
ਨਹੀਂ ਨਹੀਂ ਨਹੀਂ, ਅਣਜਾਣ ਨਹੀਂ ਹੈ ਉਹ।
ਹੂੰ
ਬੇਸਿਕਲੀ ਉਹਨੂੰ ਦੇਖੋ, ਕਿਉਂਕਿ ਕਲਾਕਾਰ ਆ, ਮੌਕੇ ਦੀ ਨਜ਼ਾਕਤ ਨੂੰ ਉਹ ਸਮਝਦਾ, ਨਾ ਅੱਗੇ ਕਰਨਾ ਚਾਹੁੰਦਾ ਨਾ ਪਿੱਛੇ ਕਰਨਾ ਚਾਹੁੰਦਾ, ਕਿਉਂਕਿ ਅਲਟੀਮੇਟਲੀ ਇਹ ਚਲਾ ਨਹੀਂ ਰਿਹਾ, ਚਲਾ ਹੋਰ ਰਿਹਾ, ਟੀਮ ਹੋਰ ਹੈ ਚਲਾਉਣ ਵਾਲੀ।
ਹੂੰ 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 ਜੀ ਜੀ।
ਇਹ ਬੜਾ ਕਲੀਅਰ ਹੈ ਕਿ ਇਹ ਸਿਰਫ ਚਿਹਰਾ ਇਹਦਾ ਹੈਗਾ, ਬਾਕੀ ਇਹਦਾ ਕੁਝ ਨਹੀਂ ਹੈ।
ਹੂੰ ਹੂੰ ਜੀ। ਹੂੰ। ਤਾਂ ਜਿਹੜੀ ਕਾਂਗਰਸ ਦੇ ਵਿੱਚ ਹੁਣ ਇੱਕ ਆਵਾਜ਼ ਹੋਵੇ ਪੋਲੀਟੀਕਲ ਸਟਰਗਲ ਤੇ ਆਪੋਜੀਸ਼ਨ ਦੇ ਐਂਗਲ ਤੋਂ, ਕੱਲਾ ਇਹ ਮਸਲਾ ਨਹੀਂ ਸੀ ਪਾਣੀ ਵਾਲਾ, ਪਾਣੀ ਤੋਂ ਮਸਲਾ ਭਾਰਤ ਪਾਕਿਸਤਾਨ ਦੀ ਜੰਗ ਦਾ ਚੱਲ ਰਿਹਾ ਸੀ। ਪੰਜਾਬ ਦੇ ਕਿਸੇ ਪੋਲੀਟੀਸ਼ੀਅਨ ਦੀ ਕੋਈ ਆਵਾਜ਼ ਨਹੀਂ ਆਈ। ਅਟੈਕ ਨੂੰ ਸਾਰਿਆਂ ਨੇ ਕੰਡੈਮ ਕੀਤਾ, ਪਰ ਉਸ ਤੋਂ ਬਾਅਦ ਜਿਸ ਕਿਸਮ ਦੀ ਜਿੰਗੋਇਜ਼ਮ ਚੱਲੀ, ਜਿਸ ਕਿਸਮ ਦੀ ਗੱਲ ਹੋਈ, ਉਹਦੇ ਵਿੱਚ ਪੰਜਾਬ ਦੇ ਜਿਹੜੀ ਪੋਲੀਟੀਕਲ ਕਲਾਸ ਸੀ ਉਹ ਸ਼ਾਂਤ ਹੋ ਗਈ। ਉਹਨੂੰ ਡਰ ਸੀ ਕਿਸੇ ਗੱਲ ਦਾ ਕਿ ਪੰਜਾਬ ਦਾ ਹਿੱਤ, ਜਿਹੜੀਆਂ ਬਾਰਡਰ ਸਟੇਟਸ ਨੇ, ਜੇ ਇਦਾਂ ਦੀ ਕੋਈ ਐਸਕੇਲੇਸ਼ਨ ਹੁੰਦੀ ਹੈ, ਉਹਦੇ ਤੇ ਕੋਈ ਆਵਾਜ਼ ਨਹੀਂ ਆਈ। ਤੁਹਾਨੂੰ ਲੱਗਦਾ ਵੀ ਉੱਥੇ ਵੀ ਆਪੋਜੀਸ਼ਨ ਵੀ ਆਪਣਾ ਰੋਲ ਨਹੀਂ ਨਿਭਾ ਪਾਉਂਦੀ?
ਨਹੀਂ, ਡੈਫੀਨੇਟਲੀ ਸਾਨੂੰ ਦੇਖੋ, ਸਾਡੇ ਕਈ ਵਾਰੀ ਪਤਾ ਨਹੀਂ ਕਿਉਂ ਕਮਜ਼ੋਰੀਆਂ ਸਾਡੇ ਹੁੰਦੀਆਂ, ਪਰ ਇਹਦੇ ਤੇ ਤਾਂ ਦੇਖੋ ਅਲਟੀਮੇਟਲੀ ਨੁਕਸਾਨ ਤਾਂ, ਮੈਂ ਤਾਂ ਕੱਲ ਹਾਊਸ ਦੇ ਵਿੱਚ ਵੀ ਇੱਕੋ ਗੱਲ ਕਹੀ, ਮੈਂ ਕਿਹਾ ਵੀ ਜਦੋਂ ਤਾਂ ਜੇ ਹੁਣ ਮੰਨ ਲਓ ਜੇ ਖੁਦਾ ਨਾ ਖਾਸਤਾ ਲੜਾਈ ਹੋਵੇ ਤੇ ਪੰਜਾਬੀਆਂ ਨੇ ਲੜਨੀ ਆ।
ਜੀ ਜੀ।
ਬਈ ਸਟਰਗਲ ਜਿਹੜੀ ਆਜ਼ਾਦੀ ਦੀ ਸਟਰਗਲ ਸੀ, ਉਹਦੇ ਵਿੱਚ ਵੀ 80-85% ਸਾਡਾ ਹਿੱਸਾ ਸੀ।
ਹੂੰ
ਅੱਛਾ, ਜਦੋਂ ਕੋਈ ਸਾਡੇ ਨੈਚੁਰਲ ਸੋਰਸਸ ਆ, ਉਹ ਜਦੋਂ ਖੋਹਣੇ ਹੋਣ ਤੇ ਉਹਦੇ ਆਰਡਰ ਕਿਤੇ ਹੋਰ ਹੁੰਦੇ ਆ, ਤੇ ਜਦੋਂ ਕਿਤੇ ਡਾਂਗਾ ਖਾਣੀਆਂ ਹੋਣ ਤਾਂ ਪੰਜਾਬੀਆਂ ਨੇ ਮੂਹਰੇ ਹੋਣਾ ਹੁੰਦਾ।
ਜੀ। ਹੂੰ
ਮੈਂ ਇਸੇ ਕਰਕੇ ਕਿਹਾ ਸੀ, ਕਿੰਨਾ ਕੁ ਚਿਰ ਅਸੀਂ ਸਾਡੀ ਤੁਸੀਂ ਟੈਸਟਿੰਗ ਕਰਦੇ ਰਹੋਗੇ ਵੀ ਇਹ ਦੇਸ਼ ਦੇ ਦੇਸ਼ ਪ੍ਰੇਮੀ ਆ ਕਿ ਦੇਸ਼ ਗਦਾਰ ਆ?
ਹੂੰ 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 ਜੀ।
ਮਤਲਬ ਬਾਕੀ ਕਿਤੇ ਸੂਬੇ 'ਚ ਕੋਈ ਗੱਲ ਹੋਵੇ ਤੇ ਇਦਾਂ ਦੀ ਟੈਗਿੰਗ ਹੁੰਦੀ ਨਹੀਂ, ਸਾਡੇ ਨਾਲ ਹੁੰਦੀ ਆ।
ਹੂੰ ਹੂੰ ਹੂੰ
ਤੇ ਇਹ ਕਿਉਂ ਹੁੰਦੀ ਆ?
ਹੂੰ
ਬਈ ਸਾਨੂੰ ਸਾਡੇ ਵੀ ਅਸੀਂ ਪਹਿਲਾਂ ਵੀ ਕੰਮ ਦਿੱਤਾ, ਹੁਣ ਵੀ ਕੰਮ ਲੈ ਲਓ ਸਾਡੇ ਕੋਲ, ਸਾਨੂੰ ਕਮਜ਼ੋਰ ਕਰਕੇ ਕਰੋਗੇ ਕੀ?
ਜੀ ਜੀ ਜੀ। ਹੂੰ।
ਬਈ ਉਹਦੇ ਨਾਲ ਦੇਸ਼ ਕਮਜ਼ੋਰ ਹੀ ਹੋਣਾ ਨਾ, ਦੇਸ਼ ਹੀ ਕਮਜ਼ੋਰ ਹੋਊਗਾ।
ਬਿਲਕੁਲ। ਹੂੰ ਹੂੰ
ਅੱਛਾ, ਬਈ ਇਹ ਲੜਨ ਵਾਲੀ ਕੌਮ ਹੈਗੀ ਆ, ਇਹਨੂੰ ਬੇਸਿਕਲੀ ਇਸ ਤਰ੍ਹਾਂ ਇਹਨੂੰ ਇਸ ਤਰ੍ਹਾਂ ਲੈ ਲਓ ਵੀ ਯਾਰ ਇਹਨਾਂ ਦੇ ਕਮ ਸੇ ਕਮ, ਅੱਛਾ ਡਿਊਜ਼ ਤਾਂ ਸਾਡੇ ਵੀ ਯਾਰ ਦੇਖੋ, ਜੇ ਹੁਣ ਹਰਿਆਣਾ ਆ, ਹਰਿਆਣੇ ਦੇ ਵਿੱਚ ਦਿੱਲੀ ਨਾਲ ਲੱਗ ਗਿਆ, ਉਹਦੇ ਕਰਕੇ ਇੰਡਸਟਰੀ ਇੰਨੀ ਆ ਗਈ ਹੈਗੀ ਆ।
ਜੀ। ਜੀ, ਉਹਨੂੰ ਬੈਨੀਫਿਟ ਵੀ ਹੋਏ ਨੇ ਬਹੁਤ। ਹਾਂਜੀ, ਐਜੂਕੇਸ਼ਨ ਦੇ ਵਿੱਚ ਵੀ ਬੈਨੀਫਿਟ ਹੈ।
ਅੱਛਾ, ਉਹਨਾਂ ਦੇ ਰੈਵਨਿਊ ਜਨਰੇਸ਼ਨ ਇੰਨੀ ਹੈਗੀ ਆ ਵੀ ਤੁਸੀਂ ਸਾਰੇ ਪੂਲ ਇਨ ਕਰ ਲਓ, ਫਿਰ ਪਾਣੀ ਵੀ ਕਰ ਲਓ, ਵੀ ਕਰ ਲਓ ਫਿਰ ਕੀ ਗੱਲ ਹੈ।
ਹਾਂਜੀ ਹਾਂਜੀ, ਬਿਲਕੁਲ ਠੀਕ। ਹਾਂ, ਉਹਦੇ ਵਿੱਚ ਤਾਂ ਕੋਈ ਪੰਜਾਬ ਨੂੰ ਨਹੀਂ ਮਿਲਦਾ।
ਹਾਂ, ਉਹਦੇ ਵਿੱਚ, ਅੱਛਾ, ਉਹਦੇ ਵਿੱਚ ਕਹਿੰਦੇ ਆ ਵੀ ਹਾਂ ਵੀ ਇਹ ਤਾਂ ਸਾਡੇ ਲਈ ਆ ਤੇ ਜਿਹੜਾ ਬਾਕੀ ਆ ਉਹ ਸਾਡਾ ਆ।
ਹਾਂ, ਜੀ,
ਅੱਛਾ, ਸਾਡੀ ਯਮੁਨਾ ਦੀ ਕੋਈ ਗੱਲ ਹੀ ਨਹੀਂ ਕਰਦਾ।
ਬਿਲਕੁਲ।
ਬਈ ਯਮੁਨਾ ਪਹਿਲਾਂ ਸਾਡੇ ਨਾਲ ਰਿਪੇਰੀਅਨ ਸੀਗੀ ਤੇ ਉਹ ਯਮੁਨਾ ਦਾ ਪਾਣੀ ਪਹਿਲਾਂ ਇਹ 10 ਸਾਲ ਤਾਂ ਇਹ ਸਾਫ਼ ਕਰਦੇ ਉੱਥੋਂ ਨਿਕਲਿਆ ਏ।
ਜੀ ਜੀ
ਉਦੋਂ ਪਹਿਲਾਂ ਬੀਜੇਪੀ ਸਾਫ਼ ਕਰਦੀ ਸੀ, ਹੁਣ ਫਿਰ ਇਹ ਸਾਫ਼ ਕਰਦੀ ਨਿਕਲਿਆ ਏ। ਵੀ ਉਹਨੂੰ ਸਾਫ਼ ਕਰਕੇ ਪੀ ਲਓ ਯਾਰ, ਕੌਣ ਰੋਕਦਾ ਤੁਹਾਨੂੰ, ਕੌਣ ਮਨਾ ਕਰਦਾ?
ਜੀ। ਤਾਂ ਜਿੱਦਾਂ ਤੁਸੀਂ ਗੱਲ ਕਰ ਰਹੇ ਯਮੁਨਾ ਦੀ, ਇਹ ਸਾਰੀਆਂ ਗੱਲਾਂ, ਮਤਲਬ ਕਿ ਜਦੋਂ ਅਸੀਂ ਛੋਟੇ ਸੀ ਉਦੋਂ ਵੀ ਇਸ਼ੂ ਚੱਲਦੇ ਸੀ, ਸ਼ਾਇਦ ਜਦੋਂ ਤੁਸੀਂ ਵੀ ਜਵਾਨ ਹੋਵੋਗੇ ਉਦੋਂ ਵੀ ਇਹ ਇਸ਼ੂ ਚੱਲਦੇ ਹੋਣਗੇ। ਤਾਂ ਮੇਰਾ ਪੁਆਇੰਟ ਇਹ ਸੀਗਾ ਵੀ ਜਿਹੜੀ ਹੁਣ ਸਾਰੀ ਨੇਸ਼ਨ ਬਿਲਡਿੰਗ ਹੈ, ਉਸ ਨੇਸ਼ਨ ਬਿਲਡਿੰਗ ਦੇ ਵਿੱਚ ਜੋ ਪੰਜਾਬ ਦਾ ਸਟੇਕ ਰਿਹਾ ਜਾਂ ਜਿਹੜੀਆਂ ਵੀ ਇੱਦਾਂ ਦੀਆਂ ਸਟੇਟਸ ਨੇ, ਅੱਜ ਕਸ਼ਮੀਰ ਕਿੱਥੇ ਖੜ੍ਹਾ ਜਾਂ ਪੰਜਾਬ, ਆਪਾਂ ਇੱਕ ਕਿਸਮ ਦਾ ਸਟਰਗਲ ਕਰ ਰਹੀਆਂ ਨੇ ਸਟੇਟਸ। ਉੱਤੇ ਕੱਲ੍ਹ ਜ਼ਿਕਰ ਵੀ ਹੋਇਆ, ਨਾਰਥ ਈਸਟ ਦਾ ਵੀ ਜ਼ਿਕਰ ਹੋਇਆ, ਹੋਰ ਵੀ ਹੋਇਆ। ਤੁਸੀਂ ਲੱਗਦੇ ਹੋ ਵੀ ਇਹਦੇ ਵਿੱਚ ਫਿਰ ਹੁਣ ਗੱਲ 78 ਸਾਲਾਂ ਬਾਅਦ ਆ ਕੇ, ਕੋਈ ਉਹ ਉੱਥੇ ਗੱਲ ਡੀਪ ਸਟੇਟ ਦੀ ਵੀ ਹੋਈ, ਤਾਂ ਪੰਜਾਬ ਦੇ ਸਾਹਮਣੇ ਲੜਾਈ ਮਤਲਬ ਕਿ ਕੀ ਹੈ ਐਕਚੁਅਲੀ?
ਦੇਖੋ ਪੰਜਾਬ ਨੂੰ ਕਮਜ਼ੋਰ ਕਰਨਾ ਕਿਤੇ ਨਾ ਕਿਤੇ ਜਿਹੜੀਆਂ ਸੈਂਟਰ ਸਰਕਾਰਾਂ ਆ ਉਹਨਾਂ ਦਾ ਹਿੱਸਾ ਰਿਹਾ ਹੈ।
ਜੀ ਜੀ।
ਇਹ ਪਤਾ ਨਹੀਂ ਮਤਲਬ ਜਾਂ ਤਾਂ ਇਹਨਾਂ ਨੂੰ ਗੋਰੇ ਕਿਤੇ ਕਹਿ ਕੂ ਗਏ ਵੀ ਇਹ ਸਟਰਗਲ ਕਰਨ ਵਾਲੀ, ਉਹਦੇ ਵਿੱਚ ਹੀ ਸਾਰਾ ਕੁਝ। ਦੇਖੋ ਉਹਦੇ ਵਿੱਚ ਨਾ ਗੁਰਸ਼ਮਸ਼ੀਰ, ਉਹਦੇ ਵਿੱਚ ਉਹਨਾਂ ਦਾ ਕਸੂਰ ਨਹੀਂ ਹੈ, ਉਹਦੇ ਵਿੱਚ ਕਸੂਰ ਸਾਡਾ ਆ।
ਹੂੰ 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 ਹੂੰ
ਮੈਂ ਤਾਂ ਇਹ ਸੋਚਦਾ ਹੁੰਦਾ ਵੀ ਮੰਨ ਲਓ ਦੋ ਭਰਾ ਆ, ਕਿਸੇ ਤੀਜੇ ਨੇ ਆਣ ਕੇ ਉਹ ਦੋ ਭਰਾ ਲੜਾ ਕੇ ਤਾਂ ਉਹਨਾਂ ਦਾ ਘਰ ਪਾੜ ਦਿੱਤਾ, ਉਹਦੀ ਤਾਂ ਫਿਤਰਤ ਇਹ ਸੀਗੀ।
ਜੀ ਜੀ, ਹੂੰ,
ਸਾਨੂੰ ਤਾਂ ਸਿਆਣੇ ਹੋ ਕੇ ਤੁਰਨ ਦੀ ਜ਼ਰੂਰਤ ਸੀ।
ਬਿਲਕੁਲ ਠੀਕ।
ਜੇ ਉਹ ਦੋ ਭਰਾ ਤਕੜੇ ਹੁੰਦੇ ਤੇ ਇਕੱਠੇ ਹੋ ਕੇ ਚੱਲਦੇ ਤਾਂ ਉਹ ਘਰ ਬਰਬਾਦ ਨਹੀਂ ਸੀ ਹੋਣਾ।
ਹੂੰ ਹੂੰ
ਅਸੀਂ ਵਿਚਾਰਧਾਰਾ ਦੀ ਲੜਾਈ ਛੱਡ ਦਿੱਤੀ, ਅਸੀਂ ਅਸੂਲਾਂ ਦੀ ਲੜਾਈ ਛੱਡ ਦਿੱਤੀ, ਅਸੀਂ ਬੇਸਿਕਲੀ ਕਮਰਸ਼ੀਅਲ ਲੜਾਈ ਲੜਨ ਲੱਗ ਪਏ।
ਹੂੰ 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 ਜੀ, ਹੂੰ,
ਕਮਰਸ਼ੀਅਲ ਲੜਾਈ ਇੰਡੀਵਿਜੂਅਲ ਪੋਲੀਟੀਕਲ ਲੋਕਾਂ ਨੇ ਵੀ ਕੀਤੀ, ਬਿਊਰੋਕਰੈਟਸ ਨੇ ਵੀ ਕੀਤੀ, ਉਹਦੇ 'ਚ ਜੁਡੀਸ਼ਰੀ ਵੀ ਦੂਰ ਨਹੀਂ ਹੈਗੀ ਤੇ ਉਹਦੇ ਵਿੱਚ ਪੱਤਰਕਾਰਤਾ ਵੀ ਦੂਰ ਨਹੀਂ ਹੈਗੀ।
ਬਿਲਕੁਲ ਠੀਕ,
ਚਾਰੇ ਪਿੱਲਰ ਸੀ, ਇਹਨਾਂ ਨੇ ਜਦੋਂ ਆਪਣੀ ਆਪਣੀ, actually it is a beautifully designed program.
ਬਿਲਕੁਲ ਠੀਕ।
ਜੇ ਇਹ ਆਪਣੀ ਆਪਣੀ ਜਗ੍ਹਾ ਕੰਮ ਕਰਦਾ ਰਹੇ ਤਾਂ ਫਿਰ ਇਹ ਬਿਊਟੀਫੁਲ ਹੈ।
ਜੀ, ਹੂੰ ਹੂੰ
ਜੇ ਇਹ ਆਪਣਾ ਆਪਣਾ ਕੰਮ ਭੁੱਲ ਕੇ ਇਹ ਫਿਰ ਹੁਣ ਇਦਾਂ ਦਾ ਹੋ ਗਿਆ ਵੀ ਚਾਰੇ ਪਿੱਲਰ ਨਾ ਜਿੱਦਾਂ ਨਹੀਂ ਕਹਿ ਲਓ ਕਿ ਵਿੱਚ ਤੇੜਾਂ ਜਿਹੀਆਂ ਆ ਗਈਆਂ ਤੇ ਐਵੇਂ ਇੱਕ ਦੂਸਰੇ ਦੇ ਸਹਾਰੇ ਜਿਹੇ ਖੜੇ ਆ, ਇਹਨਾਂ ਚੋਂ ਪਤਾ ਨਹੀਂ ਕਿਹੜਾ ਇੱਕ ਠਾਹ ਕਰਕੇ ਨਿਕਲਿਆ ਤੇ ਇਹ ਚਾਰੇ ਦੇ ਚਾਰੇ ਐਂ ਕਰਕੇ ਠਾਹ ਕਰਕੇ ਵੱਜਣੇ ਆ।
ਹੂੰ ਹੂੰ ਜੀ ਜੀ
ਉਹ ਬਹੁਤ ਜ਼ਿਆਦਾ ਡੇਂਜਰਸ ਹੋਊਗਾ, ਕਿਉਂਕਿ ਸਾਡੇ ਦੇਸ਼ ਦੀ ਸਮੱਸਿਆ ਜਿਹੜੀ ਆ ਉਹ ਜੇ ਸਾਡੇ ਕੋਲ ਐਡਵਾਂਟੇਜ ਪਾਪੂਲੇਸ਼ਨ ਹੈ ਤੇ ਸਾਡੀ ਡਿਸਐਡਵਾਂਟੇਜ ਵੀ ਪਾਪੂਲੇਸ਼ਨ।
ਜੀ, ਡਿਸਐਡਵਾਂਟੇਜ ਵੀ। ਜੀ,
ਕਿਉਂਕਿ ਜਦੋਂ ਤਾਂ ਉਹ ਜੇ ਕਿਸੇ ਦੇ ਨਿਆਣੇ ਵੱਧ ਹੋਣ, ਜੇ ਤਾਂ ਉਹ ਘਰ ਨੂੰ ਕਮਾ ਕੇ ਲਿਆਉਣ ਤਾਂ ਫਿਰ ਉਹ ਘਰ ਸਵਰਗ ਵੀ ਬਣ ਜਾਂਦਾ, ਤੇ ਜੇ ਉਹ ਰੋਜ਼ ਲੜਨ ਲੱਗ ਪੈਣ ਤੇ ਰੋਜ਼ ਵਿੱਚੋਂ ਖਾਣ ਲੱਗ ਪੈਣ ਤੇ ਫਿਰ ਉਹ ਨਰਕ, ਉਹਦੇ ਵਰਗਾ ਕੋਈ ਹਾਲ ਨਹੀਂ।
ਹੂੰ, ਜੀ, ਹੂੰ, ਹੂੰ, ਜੀ, ਹੂੰ
ਸੋ ਇਸ ਕਰਕੇ ਇਹ ਬੇਸਿਕਲੀ ਇਹ ਸਾਰੇ ਉਸ ਦੇ ਵਿੱਚੋਂ ਸਾਨੂੰ ਜਿਹੜੀ ਸਾਡੀਆਂ ਸਰਕਾਰਾਂ ਹੈਗੀਆਂ, ਇਹ ਅਸਲੀ ਗੱਲ ਹੈ ਉਹਦਾ ਹੱਲ ਕਿਤੇ ਹੋ ਰਿਹਾ, ਲੱਭਣ ਕਿਤੇ ਹੋਰ ਲੱਗੇ ਆ।
ਹੂੰ ਜੀ। ਤੇ ਕੱਲ ਅਸੈਂਬਲੀ ਦੇ ਵਿੱਚ ਪਿਛਲੀਆਂ ਗੱਲਾਂ ਵੀ ਹੋਈਆਂ, ਕਾਂਗਰਸ ਟਾਈਮ ਦੀਆਂ, ਦਰਬਾਰਾ ਸਿੰਘ ਨੇ ਜੋ ਕੀਤਾ ਜਾਂ ਜੋ ਵੀ ਚੀਜ਼ਾਂ, ਉਹ ਬੜੀਆਂ ਗੱਲਾਂ ਹੋਈਆਂ, ਤੁਸੀਂ ਕਿਹਾ ਵੀ ਗਲਤੀਆਂ ਵੀ ਹੋਈਆਂ ਨੇ, ਅਸੀਂ ਮੰਨਦੇ ਹਾਂ। ਤੇ ਇਸੇ ਤਰ੍ਹਾਂ ਦੀ ਗੱਲ ਜਿਹੜੀ ਹੈ ਰਾਹੁਲ ਗਾਂਧੀ ਨੇ ਹੁਣ ਕੀਤੀ ਹੈ US ਦੇ ਵਿੱਚ, ਉਹਨਾਂ ਨੇ ਬੋਲਿਆ ਕਿ ਮੈਨੂੰ ਜੋ ਵੀ ਮਾੜਾ ਹੋਇਆ ਮੈਂ ਉਹਦੀ ਜ਼ਿੰਮੇਵਾਰੀ ਲੈਣਾ, ਪਰ ਜਿਹੜੀ ਰੀਕਨਸੀਲੀਏਸ਼ਨ ਤੇ ਜਿਹੜਾ ਉਹਨਾਂ ਦਾ ਕਮੈਂਟ ਹੈ ਉਹਦੇ ਬਾਰੇ ਸਿੱਖ ਦੇ ਇੱਕ ਹਿੱਸੇ ਦੇ ਵਿੱਚ ਜੋ ਸੋਸ਼ਲ ਮੀਡੀਆ ਤੇ ਰਾਏ ਆਈ ਹੈ ਜਾਂ ਅਦਰਵਾਈਜ਼ ਵੀ ਉਹ ਸਫੀਸ਼ੀਐਂਟ ਨਹੀਂ ਹੈ ਜੋ ਗੱਲਾਂ ਉਹਨਾਂ ਨੇ ਕੀਤੀਆਂ ਨੇ। ਤੁਸੀਂ ਇੱਕ ਪਾਰਟੀ ਦੇ ਵੀ ਨੁਮਾਇੰਦੇ ਹੋ, ਤੁਸੀਂ ਸਿੱਖ ਵੀ ਹੋ, ਤੁਸੀਂ ਪੰਜਾਬੀ ਵੀ ਹੋ, ਸਾਈਕੀ ਨੂੰ ਸਮਝਦੇ ਹੋ, ਕੀ ਸਮਝਦੇ ਹੋ ਕਿੱਥੇ ਗੈਪ ਹੈ?
ਨਹੀਂ ਦੇਖੋ, ਉਹਨਾਂ ਦੀ ਇੱਕ ਹੋਰ ਤਰ੍ਹਾਂ ਦੀ ਜਿਹੜੀ ਨੈਸ਼ਨਲ ਲੈਵਲ ਤੇ ਇੱਕ ਹੋਰ, ਦੇਖੋ ਜਿਹੜਾ ਇਹ ਸਾਡੇ ਨਾਲ 84 ਚ ਹੋਇਆ ਜਾਂ ਉਦੋਂ ਪਹਿਲਾਂ ਹੋਇਆ ਜਾਂ ਬਾਅਦ ਚ ਹੋਇਆ, ਇਹ ਪਾਰਟ ਆਫ ਹਿਸਟਰੀ ਆ ਤੇ ਇਹ ਕਦੀ ਵੈਸੇ ਭੁੱਲਦਾ ਤਾਂ ਨਹੀਂ ਹੁੰਦਾ।
ਹੂੰ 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 ਜੀ।
ਬਟ ਐਟ ਦਾ
ਨਹੀਂ, ਪਰ ਤੁਹਾਨੂੰ ਲੱਗਦਾ ਕਿ ਰੀਕਨਸੀਲੀਏਸ਼ਨ ਦੀ ਕੋਈ ਲੋੜ ਹੈ?
ਨਹੀਂ ਸਮਝੇ ਨਹੀਂ, ਪ੍ਰਾਈਮ ਮਿਨਿਸਟਰ ਨੇ ਵੀ ਉਹਦੇ ਤੇ ਮਾਫੀ ਮੰਗੀ।
ਹੂੰ ਹੂੰ ਹੂੰ
ਅੱਛਾ, ਰਾਹੁਲ ਗਾਂਧੀ ਨੇ ਐਡਮਿਟ ਕੀਤਾ ਵੀ ਸਾਡੇ ਬਜ਼ੁਰਗਾਂ ਕੋਲੋਂ, ਸਾਡੇ ਪੁਰਖਿਆਂ ਕੋਲੋਂ ਗਲਤੀਆਂ ਹੋਈਆਂ।
ਹੂੰ ਹੂੰ
ਅੱਛਾ, ਉਹਦੇ 'ਚ ਜੇ ਕੁਝ ਹੋਰ ਕੁਝ ਇਹ ਉਸ ਸੰਦਰਭ ਦੇ ਵਿੱਚ ਕੁਝ ਕਰਨ ਕਰਾਉਣ ਦੀ ਗੱਲ ਹੈਗੀ ਆ ਤਾਂ ਮੈਨੂੰ ਲੱਗਦਾ ਉਹ ਕਰ ਲੈਣੀ ਚਾਹੀਦੀ ਆ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਚਲੋ, ਕਿਉਂਕਿ ਦੇਖੋ ਸਿੱਖ ਜਿਹੜਾ ਆ ਉਹ ਬੇਸਿਕਲੀ ਜਦੋਂ ਉਹਨੂੰ ਐ ਲੱਗਣ ਲੱਗ ਪੈਂਦਾ ਵੀ ਨਹੀਂ ਯਾਰ ਇਹਦਾ ਤਾਂ ਕੋਈ ਕਸੂਰ ਨਹੀਂ ਹੈ।
ਹੂੰ
ਕਿਉਂਕਿ ਮੈਂ ਪਿਛਲੇ ਸਮੇਂ 'ਚ ਜਦੋਂ ਰਾਹੁਲ ਗਾਂਧੀ
ਹੂੰ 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 ਹਾਂ ਠੀਕ ਹੈ, ਨਫ਼ਰਤ ਨਹੀਂ ਉਹ ਕਰਦੇ। ਹੂੰ
ਨੇ 2-3 ਦਿਨ ਜਦੋਂ ਇੱਥੇ ਸੇਵਾ ਕੀਤੀ ਤੇ ਮੈਂ ਕੁਛ ਜਿਹੜੇ ਕੱਟੜ ਸਿੱਖ ਵੀ ਸੀਗੇ, ਮਤਲਬ ਚਲੋ ਆਪਾਂ ਮੋਡਰੇਟ ਸਿੱਖ ਹੈਗੇ ਆ, ਪਰ ਜਿਹੜੇ ਕੱਟੜ ਸਿੱਖ ਸੀ ਕਹਿੰਦੇ ਯਾਰ ਗੱਲ ਤਾਂ ਠੀਕ ਕੀਤੀ ਹੈ ਇਹਨੇ ਵੀ ਇਹ ਅੱਛਾ ਇਹਦੇ ਪੁਰਖਿਆਂ ਦਾ ਕਸੂਰ ਹੋਊਗਾ, ਇਹਦਾ ਕਸੂਰ ਤਾਂ ਹੈ ਨਹੀਂ।
ਹੂੰ ਜੀ, ਹਾਂ ਬਿਲਕੁਲ ਠੀਕ ਹੈ। ਹੂੰ ਜੀ।
ਅੱਛਾ, ਉਹੀ ਗੱਲ ਉਹਨੇ ਉੱਥੇ ਕੀਤੀ ਹੈਗੀ ਆ ਜਾ ਕੇ US ਦੇ ਵਿੱਚ ਵੀ, ਵੀ ਯਾਰ ਗਲਤੀਆਂ ਤਾਂ ਹੈਗੀਆਂ, ਠੀਕ ਹੈ ਨਾ।
ਹੂੰ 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 ਹੂੰ
ਅੱਛਾ ਦੇਖੋ, ਇਹ ਜਿਹੜੀਆਂ ਬੇਸਿਕਲੀ ਏਜੰਸੀਜ਼ ਹੈ, ਦੂਜਾ ਤੀਜਾ, ਅਸਲੀ ਗੱਲ ਹੈ ਜਦੋਂ ਕਿਤੇ ਸਿਸਟਮ ਦੇ ਵਿੱਚੋਂ ਗੱਲ ਚੱਲਦੀ ਹੈਗੀ ਆ ਤੇ ਉਦੋਂ ਇਹ ਬਹੁਤ ਵੱਡੇ ਰੋਲ ਜਿਹੜੇ ਪਲੇ ਕਰਦੀਆਂ, ਕਈ ਵਾਰੀ ਫੇਸ ਕੁਛ ਹੋਰ ਹੁੰਦਾ।
ਹੂੰ ਹੂੰ ਜੀ।
ਹੁਣ ਜਿੱਦਾਂ Bhagwant Mann ਆ, ਮਤਲਬ ਆਪਾਂ ਨੂੰ ਲੱਗਦਾ ਹੀ ਹੈ ਚੀਫ ਮਿਨਿਸਟਰ, ਪਰ ਹੈ ਤਾਂ ਹੈ ਨਹੀਂਗਾ, ਹੈ ਤਾਂ ਹੈ ਨਹੀਂਗਾ।
ਹੂੰ ਬਿਲਕੁਲ ਠੀਕ। ਜੀ।
ਇਹਦੇ ਕੋਲ ਤਾਂ ਜੋ ਪਿੱਛੋਂ ਕਰਾਈ ਕਰੂਈ ਜਾਂਦੇ ਉਹ ਕਰਾਈ ਜਾਂਦੇ ਆ।
ਹੂੰ। ਤਾਂ ਮੇਰੇ ਲਾਸਟ ਤੇ ਤੁਹਾਨੂੰ ਪੁੱਛਣ ਦਾ, ਤੁਸੀਂ ਸ਼ਬਦ ਉੱਥੇ ਡੀਪ ਸਟੇਟ ਵਰਤਿਆ ਸੀ ਤੇ ਆਪਾਂ ਦੇਖਿਆ ਪਿਛਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀਆਂ ਚੀਜ਼ਾਂ ਹੋਈਆਂ ਨੇ, ਚਾਹੇ ਉਹ ਫੇਕ ਐਨਕਾਊਂਟਰ ਹੋ ਰਹੇ ਆ ਜਾਂ ਪੁਲਿਸ ਐਨਕਾਊਂਟਰ ਹੋ ਰਹੇ ਆ ਜਾਂ ਜਿਹੜੀਆਂ ਵੀ ਚੀਜ਼ਾਂ ਚੱਲੀਆਂ ਨੇ ਸਿਕਿਉਰਿਟੀ ਆਪਰੇਟਸ ਦੇ ਲੈਵਲ ਤੇ ਚੱਲ ਰਹੀਆਂ ਨੇ। ਤੁਸੀਂ ਐਜ਼ ਅ ਪੋਲੀਟੀਸ਼ੀਅਨ ਜਿਹੜੇ ਵੋਕਲ ਵੀ ਹੋ, ਤੁਸੀਂ ਇਸ ਚੀਜ਼ ਨੂੰ ਕਿੱਦਾਂ ਦਾ ਟ੍ਰੈਂਡ ਸਮਝਦੇ ਹੋ?
ਮੈਂ ਤਾਂ ਤੁਹਾਨੂੰ ਬੇਸਿਕਲੀ ਵਿਧਾਨ ਸਭਾ 'ਚ ਕਿਹਾ ਸੀ ਆਪਾਂ ਇਹਨੂੰ ਪੁਲਿਸ ਸਟੇਟ ਨਾ ਬਣਾਈਏ, ਕਿਉਂਕਿ ਐਕਸੈਸ ਆਫ ਫੋਰਸ ਜਿੱਥੇ ਜਿੱਥੇ ਵੀ ਯੂਜ਼ ਹੋਈ ਆ ਉਹ ਡੈਮੋਕ੍ਰੇਸੀ ਦਾ ਘਾਣ ਹੀ ਹੋਇਆ।
ਜੀ। ਹੂੰ ਜੀ। ਹੂੰ
ਬਈ ਆਪਣੇ ਪੈਰਾਮੀਟਰਸ ਐਕਸੈਸ ਦੇ ਵਿੱਚ ਦੇਖੋ, ਅਫਗਾਨਿਸਤਾਨ ਦੇ ਵਿੱਚ ਵੀ ਐਕਸੈਸ ਯੂਜ਼ ਹੋਇਆ, ਪਾਕਿਸਤਾਨ ਦੇ ਵਿੱਚ ਐਕਸੈਸ ਆਰਮੀ ਯੂਜ਼ ਹੋਈ ਆ, ਉਹਦੇ ਨਸਿੱਟੇ ਕੀ ਹੈਗੇ ਆ।
ਜੀ। ਹੂੰ ਹੂੰ
ਦੇਖੋ ਸਿਵਲ ਸੁਸਾਇਟੀ ਦੇ ਵਿੱਚ ਇਹ ਜਿਹੜੀਆਂ ਚੀਜ਼ਾਂ ਆਉਂਦੀਆਂ, ਜਦੋਂ ਅਸੀਂ ਉਹਨੂੰ ਬੇਸਿਕਲੀ ਜਦੋਂ ਮਿਸਯੂਜ਼ ਕਰਦੇ ਹਾਂ, ਮੈਂ ਨਹੀਂ ਕਹਿੰਦਾ ਕ੍ਰਿਮੀਨਲਸ ਨੂੰ ਫੜੋ, ਪਰ ਇੱਕ ਲਾਅ ਐਨਫੋਰਸਿੰਗ, ਹੁਣ ਮੰਨ ਲਓ ਸਪੋਜ਼ ਸਾਡੇ ਕੋਲ ਜੇਲ੍ਹਾਂ ਨਹੀਂ ਕੰਟਰੋਲ ਹੋ ਰਹੀਆਂ, ਦੇਖੋ ਇਹ ਫੈਕਟ ਹੈਗਾ ਕਿ ਜੇਲ੍ਹਾਂ 'ਚੋਂ ਆਪਰੇਸ਼ਨ ਹੁੰਦੇ ਆ।
ਹੂੰ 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 ਹੂੰ
ਅੱਛਾ, ਇਹਦਾ ਮਤਲਬ ਸਾਨੂੰ ਉਹਨੂੰ ਸਟਰੈਂਥਨ ਕਰਨ ਦੀ ਜ਼ਰੂਰਤ ਆ।
ਜੀ।
ਫਿਰ ਸਟੇਟ ਕੀ ਹੁੰਦੀ ਆ?
ਹੂੰ
ਫਿਰ ਜੇ ਕਿਸੇ ਇਲੀਗਲ ਸਿਸਟਮ ਨੇ ਆਪਰੇਟ ਕਰਨਾ ਤੇ ਫਿਰ ਜਿਹੜੀ ਸਾਡੀ ਫੋਰਸ ਆ ਉਹਨੂੰ ਉਸੇ ਤਰ੍ਹਾਂ ਹੀ ਆਪਰੇਟ ਕਰਨ ਲੱਗ ਪਏ ਤੇ ਫਿਰ ਉਹ ਸਟੇਟ ਨਹੀਂ ਰਹਿ ਜਾਂਦੀ।
ਜੀ ਜੀ ਹੂੰ
ਹੌਲੀ ਹੌਲੀ ਉਹ ਕਿਤੇ ਨਾ ਕਿਤੇ ਮਸਲ ਪਾਵਰ ਤੇ ਮਨੀ ਪਾਵਰ ਇਕੱਠੀ ਹੋ ਕੇ ਕਿਸੇ ਹੋਰ ਪਾਸੇ ਨੂੰ ਤੁਰ ਪੈਂਦੀ ਆ, ਜਿਹੜਾ ਕਿ ਪੰਜਾਬ ਹੁਣ ਉਹਦੀ ਝਾਲ ਝੱਲਣ ਜੋਗਾ ਨਹੀਂ ਹੈਗਾ।
ਨਹੀਂ। ਤਾਂ ਤੁਹਾਡੇ ਦੋਸਤ ਰਹੇ ਨੇ ਪੁਰਾਣੇ ਨਵਜੋਤ ਸਿੰਘ ਸਿੱਧੂ, ਉਹਨਾਂ ਨੇ ਇੱਕ ਨਵੀਂ ਪਾਰੀ ਸ਼ੁਰੂ ਕੀਤੀ ਹੈ, ਤੁਹਾਡਾ ਕੀ ਕਹਿਣਾ ਉਹਦੇ ਤੇ? YouTube channel ਨਾਲ।
ਨਹੀਂ, ਠੀਕ ਹੈ, ਉਹ ਬੇਸਿਕਲੀ ਚੰਗੀ ਗੱਲ ਆ। ਉਹਦੇ ਕੋਲ ਕਾਫੀ ਚੀਜ਼ਾਂ ਇਹੋ ਜਿਹੀਆਂ ਹੈਗੀਆਂ ਜਿਹੜੀਆਂ ਲੋਕਾਂ ਨੂੰ ਦੱਸ ਸਕਦੇ ਆ, ਲੋਕਾਂ ਦਾ ਉਹਦਾ ਨਾਲ ਬੈਨੀਫਿਟ ਹੋ ਸਕਦਾ, ਤੇ ਮੈਨੂੰ ਲੱਗਦਾ ਕੋਈ ਮਾੜੀ ਗੱਲ ਨਹੀਂ ਹੈ।
ਹੂੰ ਜੀ ਜੀ ਜੀ। ਤੇ ਸੁਸਾਇਟੀ ਤੋਂ ਵੀ ਤੁਸੀਂ ਕੋਈ ਆਸ ਕਰਦੇ ਹੋ? ਜਿਵੇਂ ਸਿੱਧੂ ਮੂਸੇਵਾਲੇ ਦਾ ਗਾਣਾ ਆਇਆ ਸੀ ਨਾ ਐਂਡ ਤੇ ਕਿ ਵੀ ਜਿਨ੍ਹਾਂ ਨੂੰ ਤੁਸੀਂ ਵੋਟ ਪਾਈ ਆ ਉਹਨਾਂ ਦੇ ਖਰੇ ਰਹੋ, ਹੈ ਨਾ?
ਨਹੀਂ, ਦੇਖੋ
ਤੁਸੀਂ ਸੁਸਾਇਟੀ ਜਿਹੜੀ ਪੰਜਾਬੀ ਸੁਸਾਇਟੀ ਹੈ, ਆਪਾਂ ਪੋਲੀਟੀਸ਼ੀਅਨ ਨੂੰ ਬਲੇਮ ਕਰਦੇ ਹਾਂ, ਤੁਹਾਨੂੰ ਵੀ ਸਵਾਲ ਹੁੰਦੇ ਹੋਣਗੇ ਜਾਂ ਪਾਰਟੀਆਂ ਪਿਛਲੀਆਂ ਨੂੰ ਵੀ ਨੇ, ਕਿਉਂਕਿ ਹੁਣ ਲੋਕ ਆਮ ਆਦਮੀ ਪਾਰਟੀ ਤੋਂ ਦੁਖੀ ਨੇ, ਕੱਲ੍ਹ ਨੂੰ ਤੁਸੀਂ ਆ ਜਾਓਗੇ ਤੁਹਾਡੇ ਖਿਲਾਫ ਝੰਡੇ ਚੱਕ ਲੈਣਗੇ। ਇਹ ਜਿਹੜਾ ਜਿਹੜਾ ਵਿਸ਼ੀਅਸ ਸਾਈਕਲ ਹੈ ਸੁਸਾਇਟੀ।
ਦੇਖੋ ਸਾਨੂੰ ਸੋਚ ਸਮਝ ਕੇ, ਦੇਖੋ ਜਿਹੜਾ ਵੀ ਕਿਸੇ ਦੇਸ਼ ਦਾ ਜਾਂ ਕਿਸੇ ਰੇਸ ਦਾ ਸਿਸਟਮ ਹੁੰਦਾ, ਉਹ ਉੱਥੋਂ ਦੇ ਲੋਕਾਂ ਦੇ ਕਿਰਦਾਰ ਦਾ ਸ਼ੀਸ਼ਾ, ਰਿਫਲੈਕਸ਼ਨ ਆ, ਠੀਕ ਹੈ ਨਾ?
ਜੀ ਜੀ, ਹਾਂ, ਰਿਫਲੈਕਸ਼ਨ ਹੀ ਹੈ, ਬਿਲਕੁਲ। ਹੂੰ
ਉਹ ਜੇ ਸ਼ੀਸ਼ਾ ਲੋਕੀ ਆਪ ਵੀ ਦੇਖਣ ਤਾਂ ਫਿਰ ਗੱਲ ਸਮਝ ਆਉਂਦੀ ਆ, ਕਿਉਂਕਿ ਦੂਸਰੇ ਨੂੰ ਬਲੇਮ ਕਰਨਾ ਜਾਂ ਦੂਸਰੇ ਕਿਉਂਕਿ ਕਹਿਣਾ ਵੀ ਇੱਦਾਂ ਨਹੀਂ ਹੋਇਆ, ਇੱਦਾਂ ਨਹੀਂ ਹੋਇਆ।
ਹੂੰ
ਮੈਨੂੰ ਯਾਦ ਆ ਜਦੋਂ ਆਹ ਸਰਕਾਰ ਬਣੀ ਸੀ ਤੇ ਸੰਗਰੂਰ ਦੀ 3 ਮਹੀਨੇ ਬਾਅਦ MP ਦੀ ਇਲੈਕਸ਼ਨ ਸੀ, ਉੱਥੇ ਮੈਂ ਲੋਕੀ ਇਹ ਵੀ ਕਹਿੰਦੇ ਸੁਣੇ, ਕਿਉਂਕਿ 3 ਮਹੀਨਿਆਂ ਬਾਅਦ ਕਿਸੇ ਨੂੰ ਅਸੈਸ ਕਰਨਾ ਬਹੁਤ ਔਖਾ ਆ, ਲੇਕਿਨ ਉਦੋਂ ਹੀ ਉਹਨਾਂ ਨੇ ਬਦਲਾਅ ਦਾ ਝੰਡਾ ਖੜ੍ਹਾ ਕਰ ਦਿੱਤਾ ਸੀ।
ਬਿਲਕੁਲ। ਔਖਾ, ਹਾਂਜੀ, ਬਿਲਕੁਲ।
ਅੱਛਾ, ਇਹਦਾ ਮਤਲਬ ਇਹ ਹੋਇਆ ਵੀ ਸਾਨੂੰ ਇੰਨੀ ਕਾਹਲੀ ਆ।
ਕਾਹਲੀ ਬਹੁਤ ਹੈ, ਹਾਂ।
ਮੈਂ ਉੱਥੇ ਇਹ ਵੀ ਕਹਿੰਦਾ ਸੀ ਵੀ ਯਾਰ ਇਹ 3 ਮਹੀਨੇ ਹੋਏ ਆ, ਵੀ 3 ਮਹੀਨਿਆਂ 'ਚ ਤੁਸੀਂ ਕੀ ਅਸੈਸ ਕਰ ਲਿਆ? ਮੈਨੂੰ ਲੱਗਦਾ ਵੀ ਤੁਸੀਂ ਨਹੀਂ ਜੀ ਇਹ ਤਾਂ ਬਹੁਤ ਮਾੜੇ ਆ, ਇਹ ਤਾਂ ਬਹੁਤ ਮਾੜੇ ਆ।
ਹੂੰ
ਫਿਰ ਜੇ ਬਹੁਤ ਮਾੜੇ ਆ ਫਿਰ ਆਪਾਂ 92 ਕਿਉਂ ਬਣਾਤੇ?
ਬਿਲਕੁਲ ਠੀਕ
ਇਹਦਾ ਮਤਲਬ ਜਾਂ ਪਹਿਲਾਂ 6 ਮਹੀਨੇ ਪਹਿਲਾਂ ਆਪਾਂ ਗਲਤ ਸੀ ਜਾਂ ਹੁਣ ਗਲਤ ਆ।
ਜੀ।
ਬਈ ਕਿਤੇ ਨਾ ਕਿਤੇ ਤਾਂ ਅਸੈਸਮੈਂਟ ਰੱਖੋ ਨਾ, ਕਿਤੇ ਨਾ ਕਿਤੇ ਤਾਂ ਅਸੈਸਮੈਂਟ ਰੱਖੋ।
ਹੂੰ ਹੂੰ ਜੀ ਹੂੰ
ਸੋ ਇਸ ਕਰਕੇ ਅਸੀਂ ਬਹੁਤ ਕਈ ਵਾਰੀ ਅਬਰਪਟਲੀ ਫੈਸਲੇ ਲੈਂਦੇ ਹਾਂ ਜਿਹਦੇ ਸਾਨੂੰ ਨੁਕਸਾਨ ਹੁੰਦੇ ਆ।
ਜੀ ਜੀ। Thank you ਜੀ। ਇਹ ਸਨ Pargat Singh ਜੀ, ਜਿਨ੍ਹਾਂ ਦੇ ਨਾਲ ਆਪਾਂ ਵਿਚਾਰਾਂ ਦੀ ਸਾਂਝ ਪਾਈ ਹੈ। ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਏਗੀ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ। ਧੰਨਵਾਦ।